ਚਿੱਟਾ ਦਿਨ ਮੰਗਦੀ ਏ, ਕਾਲੀ ਰਾਤ ਨਾ ਮੰਗੇ। ਜੋ ਕੱਚੇ ਘਰ ਤੇ ਹੁੰਦੀ, ਉਹ ਬਰਸਾਤ ਨਾ ਮੰਗੇ। ਤੇ ਦੇਖਣਾ ਚਾਹੁੰਦੀ ਖੇਡਦਾ ਗਾਨੇ ਆਪਣੇ ਪੁੱਤਰ ਨੂੰ, ਉਹਦੇ ਲਈ ਉਹ ਹਿਜਰਾਂ ਦੀ ਬਾਰਾਤ ਨਾ ਮੰਗੇ। ਤੇ ਸਾਰੀ ਗੁਰਬਤ ਦੇ ਨਾਲ ਕੱਟਣ ਮਗਰੋਂ ਮਾਂ ਮੇਰੀ, ਹੱਕ ਮੰਗਦੀ ਏ ਰੱਬ ਤੋਂ, ਕੋਈ ਖੈਰਾਤ ਨਾ ਮੰਗੇ। ਤੇ ਆਖਰ ਨੂੰ ਇਸ ਜੱਗ ਦੇ ਕੋਲੋਂ ਡਰਦੀ ਉਹ, ਅਗਲੇ ਜਨਮ 'ਚ ਆਪਣੀ ਨੀਵੀਂ ਜਾਤ ਨਾ ਮੰਗੇ। ਕੁਛ ਹੱਦ ਤੱਕ ਇਹ ਗੱਲ ਸੱਚ ਵੀ ਆ ਕਿ ਕੁਛ ਮਤਲਬ ਵੀ ਕਈ ਕਹਿੰਦੇ ਆ ਵੀ ਸਾਡਾ ਬ੍ਰੇਕਅਪ ਹੋ ਗਿਆ ਸੀ ਤਾਂ ਬਣ ਗਏ।
ਹੂੰ।
ਕਿੰਨੇ ਵੀ ਦੁੱਖ ਤਕਲੀਫਾਂ ਹੋਣ, ਪਰ punjabi ਤਾਂ ਹੈਗੇ ਨੇ। ਦੁੱਖ ਤਕਲੀਫਾਂ ਤਾਂ ਆਪਾਂ ਸ਼ੁਰੂ ਤੋਂ ਝੱਲਦੇ ਆਏ ਆ।
ਸੋ ਸਵਾਗਤ ਹੈ ਜੀ ਤੁਹਾਡਾ leading punjab ਦੇ ਉੱਤੇ। ਅੱਜ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਇਹਨਾਂ ਦਾ ਨਾਮ ਹੈ Sahilpreet ਤੇ ਇਹਨਾਂ ਨੂੰ ਫੋਨ ਦੇ ਨਾਲ ਨਾਲ ਕਿਤਾਬਾਂ ਦੇ ਨਾਲ ਵੀ ਬਹੁਤ ਪਿਆਰ ਹੈ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Leading punjab ਦੇ ਉੱਤੇ।
ਬਹੁਤ ਬਹੁਤ ਧੰਨਵਾਦ ਵੀਰ।
ਸਾਹਿਲ, ਕਿਵੇਂ ਕਿਤਾਬਾਂ ਦੇ ਨਾਲ ਪਿਆਰ ਪਿਆ? ਕਿਉਂਕਿ ਅੱਜ ਕੱਲ ਅਸੀਂ ਵੀ ਫੋਨਾਂ ਦੀ ਕੈਦ ਦੇ ਵਿੱਚ ਬਹੁਤ ਆਏ ਹਾਂ ਕਿ ਕਿਤਾਬਾਂ ਦਾ ਵਿਸ਼ਾ ਜਿਹੜਾ ਹਰ ਇੱਕ ਨੂੰ ਚੰਗਾ ਨਹੀਂ ਗਾ ਲੱਗਦਾ, ਤੇ ਤੁਸੀਂ ਕਿਤਾਬਾਂ ਦੇ ਨਾਲ ਕਦੋਂ ਪਿਆਰ ਪਾਇਆ?
ਹਾਂਜੀ ਹਾਂਜੀ। ਕਿਤਾਬਾਂ ਨਾਲ ਤਾਂ ਸ਼ੁਰੂ ਤੋਂ ਹੀ ਇੰਟਰਸਟ ਸੀ ਪੜ੍ਹਨ ਵਿੱਚ, ਤੇ ਉਹੀ ਇੰਟਰਸਟ ਆਪਾਂ ਸਕੂਲ ਤੋਂ ਬਾਹਰ ਵੀ ਬਰਕਰਾਰ ਰੱਖਿਆ।
ਜੀ। ਹੂੰ।
ਯਾਨੀ ਕਿ ਜੋ ਸਕੂਲ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਪੜ੍ਹਾਇਆ ਜਾਂਦਾ ਹੈ, ਉਹ ਪੂਰਾ ਸੱਚ ਤਾਂ ਹੁੰਦਾ ਨਹੀਂ, ਖਾਸ ਤੌਰ ਤੇ ਇਤਿਹਾਸ ਬਾਰੇ।
ਹੂੰ। ਹਾਂਜੀ।
ਤੇ ਉਹੀ ਇੱਕ ਰੁਚੀ ਸੀ ਕਿ ਹਾਂ ਮਤਲਬ ਕਿ ਕਿਸੇ ਚੀਜ਼ ਨੂੰ ਹੋਰ ਜਾਣਨ ਦੀ, ਉਹਦੇ ਕਰਕੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ।
ਹੂੰ।
ਜਿੰਨਾ ਕੁ ਹੋ ਸਕਿਆ ਹੁਣ ਤੱਕ ਇਤਿਹਾਸ ਨੂੰ ਪੜ੍ਹਿਆ ਵਾ, ਤੇ ਕੁਛ ਕੁ ਕਾਲਪਨਿਕ ਚੀਜ਼ਾਂ ਵੀ ਪੜ੍ਹੀਆਂ ਨੇ, ਨਾਵਲ ਪੜ੍ਹੇ ਨੇ, ਕਵਿਤਾਵਾਂ ਪੜ੍ਹੀਆਂ ਨੇ, ਗਜ਼ਲਾਂ ਦੀਆਂ ਕਿਤਾਬਾਂ ਪੜ੍ਹੀਆਂ ਨੇ, ਤੇ ਬਾਕੀ ਪੜ੍ਹਦੇ ਰਵਾਂਗੇ ਜਿੰਨਾ ਚਿਰ ਸਾਹ ਨੇ।
Very good.
ਹਾਂਜੀ। ਤੇ ਨਾਲੋਂ ਨਾਲ
ਤੁਸੀਂ ਜ਼ਿਆਦਾ ਕਿਹੜੇ ਇਤਿਹਾਸ ਤੋਂ ਵਾਕਿਫ ਹੋ?
ਮੈਂ ਜ਼ਿਆਦਾਤਰ ਤਾਂ ਆਪਣਾ ਯਾਨੀ ਕਿ ਮੈਂ ਇੱਕ ਕਿਤਾਬ ਪੜ੍ਹੀ ਸੀ ਆਪਣਾ ਰਾਮ ਮਹਾਰਾਣੀ ਜਿੰਦਾ ਜਾਂ ਉਹਨਾਂ ਬਾਰੇ, ਤੇ ਇੱਕ ਮੈਂ ਕਿਤਾਬ ਪੜ੍ਹੀ ਸੀ ਆਪਣਾ ਢਾਵਾਂ ਦਿੱਲੀ ਦੇ ਕਿੰਗਰੇ, ਉਹ ਬਲਦੇਵ ਸਿੰਘ ਜੀ ਦੀ ਸੀ, ਤੇ ਉਹ ਹੈਗੀ ਸੀ ਆਪਣਾ ਦੁੱਲਾ ਭੱਟੀ ਉੱਪਰ, ਉਹਨਾਂ ਬਾਰੇ।
ਜੀ। ਹੂੰ।
ਤੇ ਹੋਰ ਵੀ ਕੁਛ ਇੱਦਾਂ ਦੀਆਂ ਹੀ ਦੋ ਚਾਰ ਕਿਤਾਬਾਂ ਹੋਰ ਪੜ੍ਹੀਆਂ ਨੇ। ਤੇ ਬਾਕੀ ਇਸ ਸਾਲ ਦਾ ਮੇਰਾ ਇਹੀ ਪ੍ਰਣ ਆ ਕਿ ਮੈਂ ਵੱਧ ਤੋਂ ਵੱਧ ਆਪਣੇ ਇਤਿਹਾਸ ਨੂੰ ਜਾਣ ਸਕਾਂ।
Very good.
ਹਾਂਜੀ।
ਬਹੁਤ ਵਧੀਆ ਲੱਗਿਆ ਇਹ ਚੀਜ਼ ਸੁਣ ਕੇ ਕਿ ਤੁਸੀਂ ਆਪਣੇ ਇਤਿਹਾਸ ਤੋਂ ਵੀ ਰੂਬਰੂ ਹੁੰਦੇ ਜੀ।
ਹਾਂਜੀ। ਹਾਂਜੀ।
ਤੇ ਤੁਸੀਂ ਪਹਿਲੀ ਵਾਰ ਜਿਹੜੀ ਆ ਜਿਹੜੀ ਸ਼ੇਰੋ shayri ਵਾਲੀਆਂ ਤੁਹਾਡੀਆਂ ਚੀਜ਼ਾਂ ਨੇ, ਤੁਸੀਂ ਲੋਕਾਂ ਦੇ ਰੂਬਰੂ ਕਦੋਂ ਕੀਤੀਆਂ?
ਹਾਂਜੀ।
ਕਿ ਪਹਿਲੀ ਇਹ ਜੋ ਜੋ ਵੀ ਤੁਸੀਂ ਕਵਿਤਾ ਜਾਂ ਸ਼ੇਰ ਬੋਲਿਆ, ਇਹ ਤੁਹਾਡਾ ਆਪਦਾ ਲਿਖਿਆ ਜੀ?
ਹਾਂਜੀ। ਹਾਂਜੀ ਹਾਂਜੀ ਇਹ ਮੇਰੇ ਆਪ ਦਾ ਲਿਖਿਆ ਸੀ। ਤੇ ਪਹਿਲੀ ਵਾਰ ਮੈਂ ਆਪਣਾ ਇੱਥੇ ਆਪਣੇ ਅੰਮ੍ਰਿਤਸਰ ਵਿੱਚ ਓਪਨ ਮਾਈਕ ਹੁੰਦੇ, ਜੋ ਕਿ ਡਾਕਟਰ ਸ- ਸਤਿੰਦਰਜੀਤ ਸਿੰਘ ਪੱਖੋਕੇ, ਸਨੀ ਪੱਖੋਕੇ ਹੁਣੀ ਕਰਾਉਂਦੇ ਆ, ਤੇ ਉਹਨਾਂ ਦੇ ਰੂਬਰੂ ਹੋਇਆ ਸੀ, ਤੇ ਉੱਥੇ ਆ ਰਣਜੀਤ ਐਵਨਿਊ ਹੋਏ ਸੀ, ਤੇ ਉੱਥੇ ਪਰਫਾਰਮ ਕੀਤਾ ਸੀ ਪਹਿਲੀ ਵਾਰ।
ਹੂੰ। ਹੂੰ।
ਤੇ ਉਹਨਾਂ ਦੀ ਹੱਲਾਸ਼ੇਰੀ ਕਰਕੇ ਵੀ ਮਤਲਬ ਵੀ ਉਹਨਾਂ ਨੂੰ ਆਖਿਆ ਕਿ ਵਧੀਆ ਵਾ, ਠੀਕ ਆ ਨਾ, ਮਤਲਬ ਵੀ ਲਿਖ ਸਕਦਾ ਤੂੰ ਵਧੀਆ, ਤੇ ਟਰਾਈ ਕਰਦਾ ਰਹਿ। ਤੇ ਉਹਦੇ ਤੋਂ ਬਾਅਦ ਜਿਉਂ ਸਿਲਸਿਲਾ ਚੱਲਿਆ, ਤੇ ਅੱਜ ਇੱਕ ਸਾਲ ਹੋ ਗਿਆ ਵਾ, ਤੇ ਮਾਲਕ ਦੀ ਮਿਹਰ ਨਾਲ ਕਾਫੀ ਸੁਧਾਰ ਆਇਆ ਅੱਗੇ ਨਾਲੋਂ ਲਿਖਣ ਵਿੱਚ। ਤੇ ਜੋ ਪਹਿਲਾਂ ਮਤਲਬ ਵੀ ਭੋਲੀਆਂ ਗੱਲਾਂ ਕਰਦੇ ਹੁੰਦੇ ਆ, ਪਿਆਰਾਂ ਵਾਲੀਆਂ ਹਨਾ, ਕਿ ਇੱਦਾਂ ਹੋ ਗਿਆ, ਤੂੰ ਇੱਦਾਂ ਕਰਤਾ, ਉੱਦਾਂ ਕਰਤਾ, ਉਹ ਹੁਣ ਉਤੋਂ ਉੱਠ ਕੇ ਮਾਂ ਵੱਲ ਚਲ ਗਈਆਂ, ਪਿਓ ਵੱਲ ਚਲ ਗਈਆਂ, ਆਪਣੇ ਰਿਸ਼ਤੇਦਾਰਾਂ ਵੱਲ ਚਲ ਗਈਆਂ, ਰਿਸ਼ਤਿਆਂ ਦਾ ਵਰਣਨ ਹੁਣ ਕਰਨ ਲੱਗ ਪਏ ਆ, ਤੇ ਕੁਛ ਜੋ ਸਮਾਜਿਕ ਮੁੱਦੇ ਉੱਠਦੇ ਨੇ ਉਹਨਾਂ ਵੱਲ ਹੋ ਗਏ ਆ।
ਹੂੰ।
Very good. ਅਕਸਰ ਹੀ ਇਹੀ ਸੁਣਦੇ ਆ ਕਿ ਕਿਤਾਬਾਂ ਨਾਲ ਪਿਆਰ ਪਾਉਣ ਦੇ ਲਈ ਜਾਂ ਕੁਝ ਲਿਖਣ ਦੇ ਲਈ ਤੇ ਆਸ਼ਕੀ ਵਾਲੇ ਪਾਸਿਓਂ ਤੁਰਨਾ ਪੈਂਦਾ।
ਹਾਂਜੀ
ਕਿ ਜਿੰਨੇ ਵੀ ਅੱਜ ਕੱਲ੍ਹ ਜਾਂ ਵੇਖਦੇ ਆ ਜਾਂ Shayer ਵੇਖਦੇ ਆ ਜਾਂ ਕਿਤਾਬਾਂ ਜਿਨ੍ਹਾਂ ਨੇ ਲਿਖੀਆਂ ਨੇ, ਉਹ ਇਹੋ ਦੱਸਦੇ ਨੇ ਕਿ ਸਾਡਾ ਜਾਂ ਦਿਲ ਟੁੱਟਾ ਕੁੜੀ ਦੇ ਪੱਖੋਂ ਤੇ ਅਸੀਂ ਫੇਰ ਹੀ ਲਿਖਣਾ ਸਟਾਰਟ ਕੀਤਾ।
ਹਾਂਜੀ
ਕਿ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਵਾਕਿਆ ਹੋਇਆ?
ਨਹੀਂ, ਮੇਰੇ ਨਾਲ ਤਾਂ ਇਦਾਂ ਕੁਛ ਨਹੀਂ ਹੋਇਆ। ਬਾਕੀ ਇੱਕ ਗੱਲ ਇਹ ਵੀ ਆ ਕਿ ਕੁਛ ਹੱਦ ਤੱਕ ਇਹ ਗੱਲ ਸੱਚ ਵੀ ਆ ਕਿ ਕੁਛ ਮਤਲਬ ਵੀ ਕਈ ਕਹਿੰਦੇ ਆ ਵੀ ਸਾਡਾ ਬ੍ਰੇਕਅਪ ਹੋ ਗਿਆ ਸੀ ਤਾਂ ਬਣ ਗਏ, ਬਟ ਕਿਸੇ ਕਿਸੇ ਥਾਂ ਤੇ ਇਹ ਚੀਜ਼ ਲਾਗੂ ਨਹੀਂ ਹੁੰਦੀ, ਕਿਉਂਕਿ ਹੁਣ ਕਈ Shayer ਇਦਾਂ ਦੇ ਹੈਗੇ ਜਿਹੜੇ ਇਹ ਐਕਸੈਪਟ ਕਰਦੇ ਆ ਕਿ ਹਾਂ ਅਸੀਂ ਨਹੀਂ, ਸਾਡਾ ਦਿਲ ਟੁੱਟਿਆ ਅਸੀਂ, ਯਾਨੀ ਕਿ ਗੋਡ ਗਿਫਟ ਹੁੰਦੀ ਇਹ ਚੀਜ਼। ਬਸ ਇਹੀ ਹੁੰਦਾ ਕਿ ਤੁਹਾਡੇ ਅੰਦਰੋਂ ਬੀ ਹੁੰਦਾ ਆ, ਬਸ ਤੁਸੀਂ ਪਾਣੀ ਕਦੋਂ ਦੇਣਾ ਇਹ ਆਪਣੇ ਤੇ ਨਿਰਭਰ ਕਰਦਾ ਹੈ।
ਹਾਂ
ਹਾਂਜੀ। ਤੇ ਸਮੇਂ ਦੇ ਨਾਲ ਨਾਲ ਇਹ ਚੀਜ਼ ਵੱਧਦੀ ਫੁੱਲਦੀ ਆ ਤੇ ਉਹਨਾਂ ਨੂੰ ਆਪਾਂ ਕਿਹੜੀ ਸਾਈਡ ਲੈ ਕੇ ਜਾਣਾ ਇਹ ਆਪਣੇ ਤੇ ਡਿਪੈਂਡ ਕਰਦਾ।
ਗਜ਼ਲਾਂ, ਨਾਵਲ ਜਾਂ ਇੱਕ ਆਪਾਂ ਕਿੱਸੇ ਪੜ੍ਹ ਲੈਨੇ, ਇਹਨਾਂ 'ਚ ਕੀ ਕੀ ਫਰਕ ਆ?
ਹਾਂਜੀ ਦੇਖੋ, ਨਾਵਲ ਤਾਂ ਇੱਕ ਕਿਸੇ ਦੀ ਜ਼ਿੰਦਗੀ ਹੀ ਕਹਿ ਸਕਦੇ ਆ, ਕਿਉਂਕਿ ਕੋਈ ਵੀ ਜੋ ਨਾਵਲ ਲਿਖਦਾ ਹੈ ਉਹ ਤੇ ਆਪਣੇ ਆਪ ਨੂੰ ਹੀ ਉਸ ਕਹਾਣੀ ਵਿੱਚ ਜਾਂ ਉਸ ਕਿਰਦਾਰ ਕਿਰਦਾਰ ਦਾ ਆਪਣਾ ਆਪ ਮੰਨ ਕੇ ਚੱਲਦਾ ਆ, ਕਿਉਂਕਿ ਉਹਦੇ ਨਾਵਲ ਲਿਖਣ ਵਾਲੇ ਨੂੰ ਪਤਾ ਹੁੰਦਾ ਹੈ ਕਿ ਹਾਂ ਇਹ ਮਤਲਬ ਵੀ ਮੇਰੇ ਲਈ ਕੀ ਅਹਿਮੀਅਤ ਰੱਖਦਾ ਆ।
ਹੂੰ ਹੂੰ
ਤੇ ਹਰ ਕੋਈ ਨਾਵਲ ਇੰਨਾ ਸਿਰੇ ਨਹੀਂ ਚੜ੍ਹਦਾ ਜਿੰਨਾ ਯਾਨੀ ਕਿ ਉਹ ਨਾਵਲ ਚੜ੍ਹਦਾ ਸਿਰੇ ਜਿਹਨੂੰ ਬੜੀ ਸ਼ਿੱਦਤ ਨਾਲ ਬਣਾਇਆ ਗਿਆ ਹੋਵੇ। ਜਿੱਦਾਂ ਅਕਸਰ ਹੀ ਆਪਾਂ ਹੁਣ ਵੀ ਨਾਵਲ ਪੜ੍ਹਦੇ ਹਾਂ, ਪਵਿੱਤਰ ਪਾਪੀ ਪੜ੍ਹਦੇ ਨਾਨਕ ਸਿੰਘ ਜੀ ਦਾ, ਪੂਰਨਮਾਸ਼ੀ ਪੜ੍ਹਦੇ ਹਾਂ, ਹੋਰ ਇੱਕ ਦੋ ਹੋਰ ਨਾਵਲ ਨੇ ਜਿਹੜੇ ਯਾਨੀ ਕਿ ਬਹੁਤ ਚਰਚਿਤ ਨੇ ਤੇ ਉਹ ਨਾਵਲ ਅੱਜ ਵੀ ਜਿੰਦਾ ਨੇ, ਬੇਸ਼ੱਕ ਉਹਨਾਂ ਨੂੰ ਲਿਖਣ ਵਾਲੇ ਜਿੰਦਾ ਨਹੀਂ ਰਹੇ।
ਹੂੰ ਹੂੰ
ਇਹੀ ਆ ਕਿ ਅੱਜ ਜਦੋਂ ਕੋਈ ਵੀ ਉੱਠ ਕੇ ਨਾਵਲ ਲਿਖਦਾ ਆ ਤੇ ਅਕਸਰ ਇਹ ਨਹੀਂ ਹੋਣਾ ਚਾਹੀਦਾ ਵੀ ਹਾਂ ਯਾਰ ਮਤਲਬ ਕਿ ਨਾਵਲ ਲਿਖ ਲਿਆ ਤੇ ਉਸੇ ਵੇਲੇ ਛਪਾ ਤਾ। ਨਾ, ਪਹਿਲਾਂ ਕਿਸੇ ਨਾਲ ਤੁਸੀਂ ਵਿਚਾਰ ਵਟਾਂਦਰਾ ਕਰੋ, ਹਨਾ। ਵੀ ਮੰਨ ਲਓ ਕੋਈ ਮੈਂ ਵੀ ਜਿੱਦਾਂ ਕੋਈ ਚੀਜ਼ ਲਿਖਦਾ ਆ ਤੇ ਮੈਂ ਪਹਿਲਾਂ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਕਿਸੇ ਮਤਲਬ ਕਿ ਮੇਰੇ ਤੋਂ ਜੋ ਵਧੀਆ ਲਿਖਦਾ ਹੋਇਆ ਉਹਨੂੰ ਮੈਂ ਚੈੱਕ ਕਰਾਉਣਾ ਕਿ ਹਾਂ ਯਾਰ ਆਹ ਠੀਕ ਆ, ਬੋਲਣ ਯੋਗ ਹੈਗੀ ਆ, ਤੇ ਫਿਰ ਮੈਂ ਉਸਨੂੰ ਅੱਗੇ ਬੋਲਦਾ ਜਾਂ ਕਿਸੇ ਦੇ ਮੂਹਰੇ ਰੱਖਦਾ ਆ। ਇੱਦਾਂ ਨਹੀਂ ਕਿ ਮੈਂ ਲਿਖੀ ਤੇ ਸਿੱਧਾ ਆਪਣਾ ਦਰਸ਼ਕਾਂ ਸਾਹਮਣੇ ਪੇਸ਼ ਕਰਤੀ, ਨਹੀਂ, ਕਿਉਂਕਿ ਜਦੋਂ ਆਪਾਂ ਕੁਛ ਲਿਖਦੇ ਹਾਂ ਉਹਦੇ ਵਿੱਚ ਸੌ ਗਲਤੀਆਂ ਹੋ ਸਕਦੀਆਂ ਨੇ।
ਹਾਂ
ਪਰ ਜਦੋਂ ਤੁਹਾਡੇ ਆਪਣੇ ਯਾਰ ਮਿੱਤਰ ਜਿਹੜੇ ਮਤਲਬ ਤੁਹਾਨੂੰ ਸਹੀ ਸਲਾਹ ਦੇਣ ਵਾਲੇ ਆ, ਉਹ ਜੇ ਸ਼ਲਾਘਾ ਕਰਨ ਤੁਹਾਡੀ ਤਾਂ ਹਾਂ ਤੁਹਾਨੂੰ ਉਹ ਚੀਜ਼ ਦਰਸ਼ਕਾਂ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ।
ਇੱਕ ਲੇਖਕਕਾਰ ਦੇ ਅੰਦਰ ਹੌਸਲਾ ਤੇ ਸਹਿਣਸ਼ੀਲਤਾ ਬੜੀ ਜ਼ਰੂਰੀ ਹੈ।
ਹਾਂਜੀ ਹਾਂਜੀ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਸਹਿਣਸ਼ੀਲਤਾ ਨਹੀਂ ਹੁੰਦੀ ਬੰਦੇ 'ਚ, ਕਿਉਂਕਿ ਜਦੋਂ ਸਟਾਰਟਿੰਗ 'ਚ ਲਿਖਣਾ ਲੱਗਦਾ ਬੰਦਾ ਤੇ ਇਦਾਂ ਲੱਗਦਾ ਵੀ ਯਾਰ ਅੱਜ ਹੀ ਚੱਲ ਜੇ ਕੋਈ ਗੱਲ, ਕੱਲ ਚੱਲ ਜੇ, ਤੇ ਪਰ ਫਿਰ ਜਦੋਂ ਸਮੇਂ ਸਮਾਂ ਬੀਤਦਾ ਜਾਂਦਾ ਫਿਰ ਹੌਲੀ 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 ਯਾਨੀ ਕਿ ਜਦੋਂ ਅੰਦਰੋਂ ਅੰਦਰੀ ਆਪਣੇ ਅੰਦਰ ਆਪਾਂ ਲੇਖਕ ਲੱਭਦੇ ਆ ਨਾ ਜਾਂ ਕਵਿਤਾ ਆਪਾਂ ਨੂੰ ਲੱਭਦੀ ਆ, ਉਦੋਂ ਫਿਰ ਸਹਿਣਸ਼ੀਲਤਾ ਆ ਜਾਂਦੀ ਹੈ।
ਹਾਂ ਹੂੰ ਹੂੰ ਹੂੰ।
ਸਹਿਣਸ਼ੀਲਤਾ ਤਾਂ ਇੱਕ ਲੇਖਕ ਵਿੱਚ ਹੋਣੀ ਹੀ ਚਾਹੀਦੀ ਆ, ਕਿਉਂਕਿ ਸਹਿਣਸ਼ੀਲਤਾ ਤੋਂ ਬਿਨਾਂ ਤਾਂ ਲੇਖਕ ਵਿੱਚ ਕੀ, ਹਰ ਇੱਕ ਇਨਸਾਨ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਸਹਿਣਸ਼ੀਲਤਾ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ।
ਹੂੰ
ਜੇ ਤੁਹਾਡੇ ਵਿੱਚ ਸਬਰ ਨਹੀਂ ਹੈਗਾ, ਤੁਹਾਨੂੰ ਕੋਈ ਚਾਰ ਕੋਈ ਇੱਕ ਗੱਲ ਕਰ ਦੇਗਾ, ਤੁਸੀਂ ਉਹਨੂੰ ਚਾਰ ਕਰੋਗੇ ਤਾਂ ਇਸ ਤਰ੍ਹਾਂ ਗੱਲ ਵੀ ਵੱਧਦੀ ਆ।
ਹੂੰ
ਤੇ ਇਹੀ ਆ ਵੀ ਜੇ ਤੁਸੀਂ ਸਬਰ ਨਹੀਂ ਕਰ ਸਕਦੇ ਤੇ ਫਿਰ ਮੁਸ਼ਕਲ ਹੁੰਦੀ ਆ, ਪਰੇਸ਼ਾਨ ਰਹਿਣ ਲੱਗ ਪਓਗੇ। ਉਹਦੇ ਨਾਲ ਕੀ ਹੋਏਗਾ? ਤੁਹਾਡਾ ਆਪਣਾ ਨੁਕਸਾਨ ਹੋਏਗਾ, ਕਿਉਂਕਿ ਮਾਲਕ ਨੇ ਜਿਹੜੀ ਚੀਜ਼ ਤੁਹਾਡੀ ਕਿਸਮਤ ਵਿੱਚ ਜਿਹੜੇ ਟਾਈਮ ਤੇ ਲਿਖੀ ਆ, ਉਹ ਤਾਂ ਉਦੋਂ ਮਿਲਣੀ ਆ। ਤੇ ਆਪਾਂ ਪਹਿਲਾਂ ਹੀ ਪਰੇਸ਼ਾਨ ਹੋਈ ਜਾਈਏ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਜਿਵੇਂ ਗੁਰਬਾਣੀ ਵਿੱਚ ਵੀ ਲਿਖਿਆ ਗਿਆ ਹੈ ਕਿ ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ। ਉਹੀ ਗੱਲ ਆ ਕਿ ਆਪਾਂ ਕਿੰਨਾ ਵੀ ਸੋਚੀਏ, ਕਿੰਨੀਆਂ ਵੀ ਫਿਕਰਾਂ ਕਰੀਏ, ਕੁਛ ਹਾਸਲ ਨਹੀਂ ਹੁੰਦਾ। ਬਸ ਮਾਲਕ ਤੇ ਭਰੋਸਾ ਰੱਖੋ ਤੇ ਆਪਣੀ ਮਿਹਨਤ ਕਰਦੇ ਜਾਓ, ਫਲ ਜ਼ਰੂਰ ਮਿਲਦਾ।
ਇੱਕ ਚੰਗੀ ਕਿਤਾਬ ਮਤਲਬ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਵੀ ਪ੍ਰਭਾਵ ਪਾਉਂਦੀ?
ਹਾਂਜੀ, ਜ਼ਰੂਰ। ਇਹ ਪੜ੍ਹਨ ਵਾਲੇ ਤੇ ਡਿਪੈਂਡ ਕਰਦਾ ਨਾ, ਕਿਉਂਕਿ ਕਈ ਲੋਕ ਤਾਂ ਪੜ੍ਹਦੇ ਇਸ ਵਾਸਤੇ ਆ ਕਿ ਚੱਲ ਅਸੀਂ ਕਿਤਾਬ ਖਤਮ ਕਰਨੀ ਆ, ਤੇ ਕਈ ਪੜ੍ਹਦੇ ਇਸ ਵਾਸਤੇ ਵੀ ਅਸੀਂ ਯਾਰ ਕਿਤਾਬ ਜਾਣਨੀ ਆ।
ਹੂੰ
ਜਿਹੜੇ ਤੇ ਕਿਤਾਬ ਨੂੰ ਜਾਣਨਾ ਚਾਹੁੰਦੇ ਨੇ, ਉਹਨਾਂ ਦੀ ਲਾਈਫ ਨਾਲ ਰਿਲੇਟ ਕਰਦੀ ਕਿਤਾਬ। ਜਿਨ੍ਹਾਂ ਨੇ ਯਾਨੀ ਕਿ ਵੇਖ ਕੇ ਪੜ੍ਹ ਕੇ ਖਤਮ ਕਰਨੀ ਆ, ਉਹਨਾਂ ਲਈ ਕਿਤਾਬ ਉਹ ਓਨਾ ਅਸਰ ਨਹੀਂ ਛੱਡਦੀ ਜਿੰਨਾ ਕਿਤਾਬ ਯਾਨੀ ਕਿ ਸਾਹਿਤ ਪ੍ਰੇਮੀਆਂ ਵਾਸਤੇ ਛੱਡਦੀ ਆ। ਹੁਣ ਤੁਸੀਂ ਕਿਸੇ ਲੇਖਕ ਨੂੰ, ਕਿਸੇ Shayer ਨੂੰ ਪੁੱਛੋਗੇ ਵੀ ਹਨਾ ਤੇ ਕਿਤਾਬ ਦੀ ਤੇਰੇ ਲਈ ਮਹੱਤਤਾ ਕੀ ਆ, ਉਹਦੇ ਲਈ ਕਿਤਾਬ ਦੀ ਮਹੱਤਤਾ ਜ਼ਿਆਦਾ ਹੋਊਗੀ, ਤੇ ਕਿਸੇ ਆਮ ਇਨਸਾਨ ਨੂੰ ਪੁੱਛੋਗੇ, ਉਹਦੇ ਲਈ ਘੱਟ ਹੋਊਗੀ।
ਹੂੰ
ਇਹੀ ਹੈ। ਤੇ ਪਰ ਆਮ ਇਨਸਾਨ ਜਿਹੜਾ ਕੰਮ ਕਰ ਰਿਹਾ ਹੋਊਗਾ, ਉਹਦੀ ਮਹੱਤਤਾ ਉਹਦੇ ਪ੍ਰਤੀ ਜ਼ਿਆਦਾ ਹੋਊਗੀ।
ਹਾਂ,
ਹਾਂਜੀ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ, ਆਪਣਾ ਪਹਿਲਾ ਮਹੱਤਵ ਤਾਂ ਆਪਾਂ ਉਹਨੂੰ ਹੀ ਦਿੰਦੇ ਹਾਂ।
ਕਿਸੇ ਦਾ ਕਿਤਾਬ ਪੜ੍ਹ ਕੇ ਜੀਵਨ ਵੀ ਬਦਲਿਆ, ਇੱਕ ਜਿਹੜੀ ਉਹ ਸਿੱਧੂ ਮੂਸੇਵਾਲੇ ਦੇ ਪਿੰਡ ਦੀ ਕਹਾਣੀ, ਹਾਂ ਉਹ ਦੱਸ।
ਹਾਂਜੀ ਹਾਂਜੀ। ਇੱਕ ਕਿਤਾਬ ਸੀ ਆਪਣਾ ਬਲੱਡ ਲਾਈਨ, ਜੋ ਕਿ ਮਨਜਿੰਦਰ ਮਾਖਾ ਜੀ ਨੇ ਲਿਖੀ ਸੀ।
ਹੂੰ ਹੂੰ
ਉਹ ਆਪਣਾ ਸਿੱਧੂ ਮੂਸੇਵਾਲੇ ਜੀ ਦੇ ਬੜੇ ਮਤਲਬ ਕਿ ਖਾਸ ਮਿੱਤਰ ਨੇ, ਤੇ ਉਹਨਾਂ ਦੀ ਹਾਲਾਂਕਿ ਇੱਕ ਕਿਤਾਬ ਵੀ ਆਈ ਆ ਕਿ The Real Reason Why Legend Died, ਤੇ ਉਹਨਾਂ ਦੀ ਕਿਤਾਬ ਸੀ ਪਹਿਲੀ ਕਿ ਬਲੱਡ ਲਾਈਨ ਨਾਵਲ ਸੀ।
ਹੂੰ ਹੂੰ
ਤੇ ਉਹਦਾ ਅਸਰ ਯਾਨੀ ਕਿ ਇਸ ਤਰ੍ਹਾਂ ਹੋਇਆ ਕਿਸੇ ਇਨਸਾਨ ਤੇ ਕਿ ਉਹਦੇ ਅੰਦਰ ਨਾ ਇੱਕ ਕਹਾਣੀ ਦੱਸੀ ਗਈ ਸੀ ਕਿ ਇੱਕ ਯਾਨੀ ਕਿ ਪਰਿਵਾਰ, ਤਗੜੇ ਪਰਿਵਾਰ ਚ ਤੇ ਇੱਕ ਜਾਂ ਉਹਨਾਂ ਦਾ ਸੀਰ ਸੀਰੀ ਹੁੰਦਾ ਹੈ ਹਨਾ, ਤੇ ਉਹਦਾ ਯਾਨੀ ਕਿ ਕਿੱਦਾਂ ਦਾ ਰਿਲੇਸ਼ਨ ਹੁੰਦਾ ਹੈ, ਤੇ ਇੰਨੀ ਯਾਨੀ ਕਿ ਉਹ ਕਿਸੇ ਦੀ ਲਾਈਫ ਨੂੰ ਉਹਨੇ ਕੀਤਾ ਅਸਰ ਕੀਤਾ। ਤੇ ਉਹ ਇਨਸਾਨ ਨੇ ਆਪਣਾ ਜਿਹੜਾ ਘਰੇ ਸੀਰੀ ਸੀ ਨਾ, ਉਹ ਮੁੰਡਾ ਬਾਹਰ ਸੀ, ਤੇ ਜਿਹੜਾ ਉਹਨਾਂ ਦਾ ਆਪਣਾ ਸੀਰੀ ਸੀ ਨਾ, ਤੇ ਉਹਨੇ ਸਾਰਾ ਹੀ ਉਹਦਾ ਕਰਜ਼ਾ ਮਾਫ ਕਰ ਦਿੱਤਾ। ਤੇ ਇਹ ਸੀ ਆਪਣਾ ਮਤਲਬ ਕਿਤਾਬ ਦਾ ਅਸਰ ਕਿ ਆਪਾਂ ਜਦੋਂ ਕੋਈ ਕਿਤਾਬ ਪੜ੍ਹਦੇ ਹਾਂ, ਉਹ ਆਪਣੇ ਤੇ ਕਿੰਨਾ ਕੁ ਅਸਰ ਪਾ ਸਕਦੀ ਆ। ਕਿਤਾਬਾਂ ਇਨਸਾਨ ਨੂੰ ਚੰਗਾ ਬਣਾਉਂਦੀਆਂ ਨੇ। ਆਪਾਂ ਕਹਿ ਸਕਦੇ ਹਾਂ ਵੀ ਜੇ ਕੋਈ ਕਿਸੇ ਇਨਸਾਨ ਵਿੱਚ ਸਬਰ ਨਹੀਂ ਹੈਗਾ, ਉਹ ਕਿਤਾਬਾਂ ਪੜ੍ਹੇ, ਸਬਰ ਆ ਜਾਏਗਾ। ਜੇ ਕਿਸੇ ਇਨਸਾਨ ਵਿੱਚ ਬਹੁਤ ਗੁ- ਗੁੱਸਾ ਆ, ਉਹ ਕਿਤਾਬਾਂ ਪੜ੍ਹੇ ਤਾਂ ਉਸ ਵਿੱਚ ਸ਼ਾਂਤੀ ਆਏਗੀ, ਠਹਿਰਾਅ ਆਵੇਗਾ। ਕਿਤਾਬਾਂ ਇਨਸਾਨ ਦੇ ਚੰਗੇ ਮਿੱਤਰ ਨੇ ਤੇ ਜ਼ਰੂਰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਤੇ ਹਾਂ, ਇਹ ਪ੍ਰਭਾਵ ਕਿਤਾਬਾਂ ਪਾਉਂਦੀਆਂ ਨੇ।
ਸਾਹਿਲ, ਅਸੀਂ ਅਕਸਰ ਹੀ ਸੁਣਦੇ ਆ ਕਿ ਇੱਕ ਚੰਗੇ ਵਿਸ਼ੇ ਵੱਲ ਜਾਣ ਦੇ ਲਈ, ਚੰਗੀ ਸੋਚ ਰੱਖਣ ਦੇ ਲਈ ਤੁਹਾਡੀ ਢਾਣੀ ਦਾ, ਤੁਹਾਡੇ ਫਰੈਂਡ ਸਰਕਲ ਦਾ ਬੜਾ ਫਰਕ ਪੈਂਦਾ।
ਹਾਂਜੀ ਹਾਂਜੀ, ਦੇਖੋ, ਜਿੱਦਾਂ ਦਾ ਆਪਣੇ ਆਲੇ ਦੁਆਲੇ ਮਾਹੌਲ ਹੋਵੇਗਾ, ਉਦਾਂ ਦੇ ਹੀ ਆਪਾਂ ਹੋਵਾਂਗੇ।
ਹੂੰ ਹੂੰ
ਇਹ ਤਾਂ ਹੋ ਨਹੀਂ ਸਕਦਾ ਕਿ ਆਪਾਂ ਯਾਨੀ ਕਿ ਮਾਹੌਲ ਆਪਣੇ ਲਾਗੇ ਚਾਗੇ ਬੜਾ ਮਾੜਾ ਹੋਵੇ ਤੇ ਆਪਾਂ ਹੀ ਸਿਰਫ ਸਾਫ਼ ਸੁਥਰੇ ਹੋਈਏ।
ਹੂੰ
ਚਿੱਕੜ ਵਿੱਚ ਸਾਫ਼ ਤਾਂ ਕੋਈ ਨਹੀਂ ਰਹਿੰਦਾ।
ਹਾਂ
ਬਾਕੀ ਇਹ ਗੱਲ ਤਾਂ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ ਕਿ ਜੇ ਸਾਰੀ ਮਤਲਬ ਕਿ ਸਾਰੇ ਇੱਕੋ ਜਿਹੇ ਹੋ ਜਾਣ ਤੇ ਆਪਾਂ ਨੂੰ ਉਦਾਂ ਦਾ ਨਹੀਂ ਹੋਣਾ ਚਾਹੀਦਾ, ਪਰ ਇਹ ਤਾਂ ਗੱਲ ਹੀ ਹੈ ਨਾ, ਜਿਹਦੇ ਤੇ ਬੀਤਦੀ ਉਹਨੂੰ ਪਤਾ ਹੁੰਦਾ, ਕਿਉਂਕਿ ਜਿੱਦਾਂ ਦਾ ਮਾਹੌਲ ਮਿਲਦਾ ਇਨਸਾਨ ਹਮੇਸ਼ਾ ਉਦਾਂ ਦਾ ਹੀ ਬਣਦਾ ਆ।
ਹਾਂ
ਸਮ ਟਾਈਮ ਸਿਚੁਏਸ਼ਨ ਵੱਖੋ ਵੱਖ ਹੋ ਸਕਦੀ, ਪਰ ਜ਼ਿਆਦਾਤਰ ਇਦਾਂ ਹੀ ਹੁੰਦਾ ਹੈ, ਕਿਉਂਕਿ ਆਪਾਂ ਖੁਦ ਨੂੰ ਖੁਦ ਖੁਦ ਨੂੰ ਮਾਹੌਲ ਦੇ ਅਕੋਰਡਿੰਗ ਆਪਣੇ ਆਪ ਨੂੰ ਢਾਲਦੇ ਹਾਂ।
ਹੂੰ Sahilpreet, ਤੁਹਾਡੇ ਬਾਰੇ ਵੀ ਸੁਣਨ ਨੂੰ ਮਿਲਿਆ ਕਿ ਤੁਸੀਂ ਉਦੋਂ ਬਹੁਤ ਛੋਟੇ ਹੋ ਜਦੋਂ ਤੁਹਾਡੇ ਪਿਤਾ ਜੀ ਦਾ ਸਾਇਆ ਤੁਹਾਡੇ ਸਿਰ ਦੇ ਉੱਤੇ ਉੱਠ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਸੋ Sahilpreet ਦੇ ਬਾਰੇ ਇਹ ਵੀ ਸੁਣਨ ਨੂੰ ਮਿਲਿਆ ਕਿ ਇਹ ਬੜੇ ਛੋਟੇ ਸੀਗੇ ਜਦੋਂ ਇਹਨਾਂ ਦੇ ਬਾਪ ਇਹਨਾਂ ਨੂੰ ਛੁੱਟ ਕੇ। ਸੋ Sahilpreet ਦੇ ਬਾਰੇ ਇਹ ਵੀ ਸੁਣਨ ਨੂੰ ਮਿਲਿਆ ਕਿ Sahilpreet ਉਦੋਂ ਬਹੁਤ ਛੋਟੇ ਸੀਗੇ ਜਦੋਂ ਇਹਨਾਂ ਦੇ ਬਾਪ ਦਾ ਸਾਇਆ ਇਹਨਾਂ ਦੇ ਸਿਰ ਤੋਂ ਉੱਠ ਗਿਆ। Sahilpreet, ਉਸ ਤੋਂ ਬਾਅਦ ਜ਼ਿੰਦਗੀ ਕਿਵੇਂ ਦੀ ਬਤੀਤ ਹੋਈ?
ਉਸ ਤੋਂ ਬਾਅਦ ਤਾਂ ਜ਼ਿੰਦਗੀ ਏਦਾਂ ਸੀ, ਹਮ, ਯਾਨੀ ਕਿ ਪਹਿਲਾਂ ਤਾਂ ਕੁਛ ਪਤਾ ਹੀ ਨਹੀਂ ਲੱਗਾ ਕਿ ਕੀ ਬਣ ਗਿਆ, ਤੇ ਬਾਅਦ ਵਿੱਚ ਜਦੋਂ ਹੌਲੀ ਹੌਲੀ ਮਹਿਸੂਸ ਕੀਤਾ ਇਸ ਚੀਜ਼ ਨੂੰ ਤੇ ਜ਼ਿੰਮੇਵਾਰੀਆਂ ਜਦੋਂ ਸਿਰ ਤੇ ਪਈਆਂ, ਤੇ ਫਿਰ ਜੋ ਪਹਿਲਾਂ ਯਾਨੀ ਕਿ ਮੌਜਾਂ ਸੀ, ਜੋ ਨਜ਼ਾਰੇ ਸੀ ਉਹਦੇ ਹੁੰਦਿਆਂ ਸੀ, ਉਹ ਬਾਅਦ ਚੋਂ ਹੌਲੀ ਹੌਲੀ ਸਾਰੇ ਖਤਮ ਹੁੰਦੇ ਗਏ।
ਬਹੁਤ ਵੱਡਾ ਸਦਮਾ ਹੁੰਦਾ। ਹੂੰ ਹੂੰ
ਤੇ ਇੱਕ ਪਿਓ ਦੇ ਅਹਿਸਾਸ, ਪਿਓ ਦਾ ਫਰਜ਼ ਸਮਝ ਆਉਂਦਾ ਗਿਆ ਕਿ ਹਾਂ, ਕਿ ਉਹ ਜੋ ਕਰਦਾ ਸੀ ਸਾਡੇ ਲਈ ਸਹੀ ਕਰਦਾ ਸੀ। ਜੋ ਗੱਲਾਂ ਉਹਦੇ ਹੁੰਦਿਆਂ ਨਹੀਂ ਸਮਝ ਸਕਿਆ, ਉਹ ਉਹਦੇ ਤੋਂ ਬਾਅਦ ਸਮਝ ਆਈਆਂ।
ਹੂੰ
ਤੇ ਹੁਣ ਇਹ ਹੁੰਦਾ ਹੈ ਕਿ ਕਾਸ਼ ਕਿਤੇ ਉਹ ਹੁੰਦਾ ਤੇ ਉਹਦੇ ਨਾਲ ਕੁਛ ਗੱਲਾਂ ਹੋਰ ਹੋ ਜਾਂਦੀਆਂ। ਤੇ ਇਹੀ ਹੁੰਦਾ, ਹੋਰ ਤਾਂ ਕੁਛ ਜ਼ਿਆਦਾ ਬਾਕੀ ਤਾਂ ਤੁਹਾਨੂੰ ਪਤਾ ਹੀ ਜਿੱਦਾਂ ਰਿਸ਼ਤੇਦਾਰ ਵਗੈਰਾ ਸਾਰੇ ਹੁੰਦੇ ਆ।
ਸੋ ਬੜੀ ਛੋਟੀ ਉਮਰ ਦੇ ਵਿੱਚ ਹੀ ਘਰ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਤੁਹਾਡੇ ਕੋਲ ਆ ਗਈ ਕਿ ਤੁਸੀਂ ਕਿਤਾਬਾਂ ਦੇ ਨਾਲ ਰੁਚੀ ਰੱਖਣ ਦੇ ਨਾਲ ਨਾਲ ਆਪਣੀ ਜੌਬ ਵੀ ਕਰਦੇ ਹੋ, ਘਰ ਵੀ ਚਲਾਉਂਦੇ ਹੋ।
ਹਾਂਜੀ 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 ਹਾਂਜੀ
ਸੋ ਹਮੇਸ਼ਾ ਹੀ ਨਾ ਸਾਡੀ ਇਹੋ ਹੀ ਚੀਜ਼, ਸੋ ਹਮੇਸ਼ਾ ਹੀ ਸਾਡੀ ਇਹੋ ਕੋਸ਼ਿਸ਼ ਰਹਿੰਦੀ ਆ ਕਿ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਵਰਗੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਜਾਂ ਇੱਕ ਨੇਕ ਦਿਲ ਇਨਸਾਨ ਨੂੰ ਲੋਕਾਂ ਦੇ ਰੂਬਰੂ ਕਰਾਈਏ।
ਹਾਂਜੀ ਹਾਂਜੀ ਹਾਂਜੀ। ਤੇ ਇਹ ਤਾਂ ਤੁਹਾਡਾ ਵੱਡਾਪਨ ਆ, ਕਿਉਂਕਿ ਹਰ ਕੋਈ ਮਤਲਬ ਕਿ ਕੋਈ ਵੀ ਆ ਕਿਸੇ ਕੋਲ ਮਤਲਬ ਲਈ ਆਉਂਦਾ ਆ, ਹਨਾ, ਕਿਸੇ ਨੂੰ ਮਤਲਬ ਹੋਵੇ ਤਾਂ ਫੇਰ ਹੀ ਕਿਸੇ ਕੋਲ ਜਾਂਦਾ ਆ।
ਹੂੰ ਹੂੰ ਹਾਂ, ਇਹਨੂੰ ਚੱਲ, ਹਾਂ ਹੋ ਗਿਆ। ਹਾਂ।
ਤੇ ਕੋਈ ਵੀ ਵੱਡਾ ਪੋਡਕਾਸਟਰ, ਕੋਈ ਵੀ ਯੂਟਿਊਬਰ ਆਪਾਂ ਦੇਖ ਲਈਏ ਹਨਾ, ਉਹ ਸਿਰਫ ਤੇ ਸਿਰਫ ਉਹਨਾਂ ਨਾਲ ਹੀ ਪੋਡਕਾਸਟ ਕਰਦੇ ਆ ਜਿਹੜੇ ਯਾਨੀ ਕਿ ਆਲਰੇਡੀ ਫੇਮਸ ਹੈਗੇ ਆ, ਜਿਨ੍ਹਾਂ ਦੀ ਫੇਸ ਵੈਲਿਊ ਹੈਗੀ ਆ।
ਹੂੰ
ਬਟ ਫਿਰ ਵੀ ਕੋਈ ਯਾਨੀ ਕਿ ਆਪਾਂ ਇੱਦਾਂ ਤੁਸੀਂ ਚਲੋ ਆਪਾਂ ਨੂੰ ਹਨਾ ਸੱਦਿਆ, ਇਨਵਾਈਟ ਕੀਤਾ, ਤੇ ਉਹਦੇ ਵਾਸਤੇ ਵੀ ਤੁਹਾਡੇ ਸ਼ੁਕਰਗੁਜ਼ਾਰ ਆ। ਤੇ ਬਿਨਾਂ ਮਤਲਬ ਤੋਂ ਹੀ ਇੱਕ ਹਿਸਾਬ ਨਾਲ ਹੋ ਜਾਂਦਾ ਆ ਆਪਣਾ, ਤੇ ਇਹ ਚੀਜ਼ ਬੜੀ ਵੱਡੀ ਆ।
ਸੋ ਪਰਮਾਤਮਾ ਦੀ ਤੁਹਾਡੇ ਉੱਤੇ ਬਹੁਤ ਮਿਹਰ ਆ, ਅਸੀਂ ਇਸੇ ਕਰਕੇ ਤੁਹਾਡੇ ਕੋਲ ਚੱਲ ਕੇ ਆਏ ਆ ਤੇ ਪਰਮਾਤਮਾ ਤੁਹਾਨੂੰ ਸਲਾਮਤ ਰੱਖੇ, ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਤੇ ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ ਤੇ ਅਸੀਂ ਹਮੇਸ਼ਾ ਹੀ ਜਿਹੜਾ ਚੰਗਾ ਵਿਸ਼ਾ ਉਹਨੂੰ ਲੋਕਾਂ ਦੇ ਰੂਬਰੂ ਲੈ ਕੇ ਆਈਏ।
ਹਾਂਜੀ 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 ਹਾਂਜੀ। ਦੇਖੋ, ਇਹ ਤਾਂ ਪਰਮਾਤਮਾ ਦੇ ਹੱਥ ਹੀ ਆ। ਜੇ ਉਹ ਨਾ ਚਾਹੁੰਦਾ ਤਾਂ ਤੁਸੀਂ ਆਪਣਾ ਮੇਲ ਹੋਣਾ ਨਹੀਂ ਸੀ।
ਹੂੰ
ਜੇ ਉਹਨੇ ਚਾਹਿਆ ਤਾਂ ਆਪਣਾ ਮੇਲ ਹੋਇਆ, ਤੇ ਜੇ ਉਹ ਚਾਹੇਗਾ ਤਾਂ ਕਾਫੀ ਗਾਂਹ ਤਰੱਕੀਆਂ ਬੁਲੰਦੀਆਂ ਛੂਹਾਂਗੇ। ਤੇ ਆਸ ਨਹੀਂ, ਉਮੀਦ ਨਹੀਂ, ਭਰੋਸਾ ਆ, ਵਿਸ਼ਵਾਸ ਆ ਰੱਬ ਤੇ। ਹਾਂ, ਇੱਕ ਦਿਨ ਇਹ ਜ਼ਰੂਰ ਹੋਊਗਾ। ਬੇਸ਼ੱਕ ਉਹ ਦਿਨ ਥੋੜਾ ਲੇਟ ਆਵੇ, ਪਰ ਹੋਊਗਾ ਜ਼ਰੂਰ।
ਉਮੀਦ ਨਹੀਂ ਛੱਡਣੀ ਚਾਹੀਦੀ, ਹੋਊਗਾ ਜ਼ਰੂਰ।
ਹਾਂਜੀ। ਹਾਂ।
ਸੋ ਸਾਹਿਲ, ਜਿਹੜਾ ਸੋਸ਼ਲ ਮੀਡੀਆ ਨਾ, ਇਹ ਬਹੁਤ ਵੱਡੀ ਹਰ ਇੱਕ ਦੀ ਰਿਸਪੌਂਸਿਬਿਲਿਟੀ ਆ ਕਿ ਇਹਨੂੰ ਵੇਖਣ ਵਾਲੇ ਬੱਚੇ ਵੀ ਹੁੰਦੇ ਨੇ, ਸਿਆਣੇ ਵੀ ਵੇਖਣ ਵਾਲੇ ਹੁੰਦੇ ਨੇ, ਤੇ ਜੇ ਮਾੜੀਆਂ ਚੀਜ਼ਾਂ ਪ੍ਰਭਾਵ ਪਾ ਰਹੀਆਂ ਨੇ ਬੱਚਿਆਂ ਦੇ ਉੱਤੇ, ਸਿਆਣਿਆਂ ਦੇ ਉੱਤੇ, ਤੇ ਸਾਡੀ ਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਆ ਕਿ ਜੋ ਕੁਝ ਅਸੀਂ ਵਿਖਾਉਂਦੇ ਆ ਤੇ ਸ਼ਾਇਦ ਪਰਮਾਤਮਾ ਦੀ ਮਿਹਰ ਦੇ ਨਾਲ ਉਹ ਵੀ ਚੀਜ਼ਾਂ ਪ੍ਰਭਾਵ ਪਾਉਣ।
ਹਾਂਜੀ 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 ਹਾਂਜੀ
ਤੁਹਾਡਾ ਸ਼ੇਰ ਬੜਾ ਸੋਹਣਾ ਸੀਗਾ ਜਿਹੜਾ ਮਾਂ ਦੇ ਉੱਤੇ ਸੀਗਾ।
ਹਾਂਜੀ। ਤੇ ਉਹ ਇਦਾਂ ਸੀ ਕਿ ਮਾਂ ਆਪਣੇ ਪੁੱਤਰ ਨੂੰ ਕਹਿੰਦੀ ਆ ਕਿ ਗੋਹਾ ਕੂੜਾ ਕਰ ਸੀ ਜੋ ਪੁੱਤ ਮੈਂ ਪਾਲਿਆ, ਉਹੀ ਪਿਓ ਨੂੰ ਬੁਲਾਉਂਦਾ ਹੁਣ ਆਖ ਸਾਲਿਆ।
ਹੂੰ
ਤੇ ਸੁਰਮਾ ਲਾ ਅੱਖੋਂ ਜਿਹਦੇ ਟਿੱਕਾ ਲਾਇਆ ਸੀ, ਕੰਨੋਂ ਵਾਲੀ ਲਾ ਕੇ ਉਹਨੇ ਚਿੱਟਾ ਲਾ ਲਿਆ, ਚਿੱਟਾ ਲਾ ਲਿਆ।
ਹੂੰ
ਇਹ ਅੱਜ ਦੀ ਸੱਚਾਈ ਵੀ ਆ ਕਿ ਜਿਹਨੂੰ ਲਾਡਾਂ ਦੇ ਨਾਲ ਪਾਲਿਆ ਹੋਵੇ, ਕਿਉਂਕਿ ਅਕਸਰ ਇਹ ਸੱਚ ਆ ਕਿ ਧੀ ਨਾਲੋਂ ਜ਼ਿਆਦਾ ਚਾਅ ਪੁੱਤ ਦਾ ਹੁੰਦਾ ਤੇ ਹੁੰਦਾ ਵੀ ਮਾਂ ਨੂੰ ਆ, ਹਨਾ।
ਹਾਂ, ਮਾਂ ਨੂੰ
ਤੇ ਜਦੋਂ ਮਾਂ ਨੇ ਲਾਡਾਂ ਨਾਲ ਪਾਲਿਆ ਹੋਵੇ ਪੁੱਤ ਨੂੰ, ਤੇ ਉਹ ਵੱਡਾ ਹੋ ਕੇ ਉਹੀ ਪਿਓ ਦੇ ਗਲ ਪਵੇ, ਉਹਨੂੰ ਗਾਲਾਂ ਕੱਢੇ, ਹਨਾ। ਤੇ ਫਿਰ ਉਹੀ ਵੀ ਇੱਕ ਸੱਚਾਈ ਵੀ ਜਦੋਂ ਛੋਟਾ ਹੁੰਦਾ ਬੱਚਾ ਦੇ ਨਜ਼ਰ ਨਾ ਲੱਗੇ ਉਦੋਂ, ਹਨਾ, ਸੁਰਮਾ ਲਾਉਂਦੀ ਆ ਧੌਣ ਤੇ, ਗੱਲ ਤੇ ਨਾ ਕਿਤੇ, ਹਨਾ, ਕਾਲਾ ਟਿੱਕਾ ਲਾ ਦਿੰਦੀ ਆ।
ਕਾਲਾ ਟਿੱਕਾ ਲਾਉਂਦੀ।
ਤੇ ਉਹੀ ਜਦੋਂ ਵੱਡਾ ਹੋ ਗਏ, ਯਾਨੀ ਕਿ ਮਾਂ ਨੂੰ ਕੁੱਟੇ ਮਾਰੇ, ਹਨਾ, ਤੇ ਉਹਦੇ ਨਸ਼ਿਆਂ ਵਾਸਤੇ, ਹਨਾ, ਵੀ ਗਹਿਣੇ ਵੇਚਦੇ, ਭਾਂਡੇ ਵੇਚਦੇ ਘਰ ਦੇ, ਬੜਾ ਕੁਛ ਹੁੰਦਾ ਅੱਜ ਦੀ ਡੇਟ 'ਚ।
ਹੂੰ
ਅਜੇ ਮੈਂ ਕੱਲ੍ਹ ਹੀ ਵੀਡੀਓ ਵੇਖ ਰਿਹਾ ਸੀ, ਕਿਸੇ ਨੇ ਨੌਜਵਾਨ ਨੇ ਨਸ਼ੇ ਕਰਕੇ ਆਪਣੀ ਮਾਂ ਹੀ ਵੇਚਤੀ, ਮਾਂ ਹੀ ਵੇਚਤੀ।
ਮਾਂ ਹੀ ਵੇਚ ਦਿੱਤੀ। ਕਿੱਥੋਂ ਦਾ ਕਿੱਸਾ ਜੀ?
ਕਿੱਸਾ ਮੈਂ ਪੂਰਾ ਪੜ੍ਹ ਤੇ ਨਹੀਂ ਸਕਿਆ ਉਹਦੀ ਕੈਪਸ਼ਨ, ਪਰ ਰੀਲ ਵੇਖੀ ਸੀ, ਆ ਰਿਹਾ ਸੀ, ਵੀਡੀਓ ਦੇਖੀ ਸੀ, ਆਇਆ ਆ ਰਿਹਾ ਸੀ ਕਿ ਆਪਣੀ ਮਾਂ ਹੀ ਵੇਚਤੀ ਨਸ਼ਿਆਂ ਕਰਕੇ। ਉਹ ਮਤਲਬ ਕਿ ਜਿਹੜੀ ਕੋਈ ਬਜ਼ੁਰਗ ਸੁ- ਸੁਧਾਰ ਸੁਸਾਇਟੀ ਹੋਊਗੀ, ਹਾਂਜੀ, ਉਹਨਾਂ ਨੇ ਪਾਈ ਸੀ ਰੀਲ।
ਹਾਂਜੀ, ਅੱਛਾ ਜੀ।
ਤੇ ਦੇਖੋ ਤੁਸੀਂ ਦਰਿੰਦਗੀ ਵੀ ਪਾਲਣ ਵਾਲੇ ਵਾਲਿਆਂ ਨੂੰ ਹੀ ਨਹੀਂ, ਮਤਲਬ ਬਜ਼ੁਰਗੀ 'ਚ, ਮਤਲਬ ਕਿ ਬਜ਼ੁਰਗਾਂ ਨੂੰ ਸਹਾਰਾ ਹੁੰਦਾ ਆਪਣੇ ਬੱਚਿਆਂ ਦਾ, ਹਨਾ, ਕਿ ਬੁਢਾਪੇ 'ਚ ਤਾਂ ਉਹਨਾਂ ਨੂੰ ਆਪਣੀ ਲੋੜ ਪੈਂਦੀ ਆ, ਹਨਾ।
ਹਾਂ,
ਤੇ ਜਦੋਂ ਆਪਾਂ ਇਹਨਾਂ ਉਦੋਂ ਪਿੱਠ ਕਰ ਦਈਏ ਤੇ ਫਿਰ ਕੀ ਫਾਇਦਾ ਇਹੋ ਜਿਹੇ ਧੀ ਪੁੱਤ ਦਾ।
ਨਹੀਂ, ਇਹ ਬੜੀ ਦੁੱਖ ਵਾਲੀ ਗੱਲ ਆ ਜੇ ਇਹੋ ਜਿਹਾ ਸਮਾਜ ਦੇ ਵਿੱਚ ਲੋਕ ਵਿਚਰ ਰਹੇ ਨੇ ਜਿਹੜੇ ਆਪਣੇ ਮਾਪੇ ਦਾ ਹੀ ਸੌਦਾ ਕਰ ਲੈਂਦੇ, ਤੇ ਵਾਕਈ ਬਹੁਤ ਦੁੱਖ ਵਾਲੀ ਗੱਲ ਆ ਕਿ ਅੱਜ ਸਾਡਾ ਸਮਾਜ ਸੋ ਅੱਜ ਸ- ਅੱਜ ਸੋ ਆ ਸਾਡਾ ਸਮਾਜ ਕਿੱਥੋਂ ਤੱਕ ਪਹੁੰਚ ਗਿਆ ਕਿ ਆਪਣੀ ਮਾਂ ਦੇ ਹੀ ਨਸ਼ਿਆਂ ਦੇ ਕਰਕੇ ਜਿਹੜੇ ਨੇ ਸੌਦੇ ਕਰ ਚੁੱਕਿਆ।
ਹੂੰ। ਹਾਂਜੀ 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 ਹਾਂਜੀ। ਹਾਲਾਂਕਿ ਆਪਾਂ ਨੂੰ ਇਹ ਵੀ ਸੁਣਨ ਨੂੰ ਮਿਲਦਾ ਆ ਕਿ ਯਾਨੀ ਕਿ ਕਿਤੇ ਨਾ ਕਿਤੇ ਰੋਜ਼ ਰੇਪ ਹੋ ਰਿਹਾ ਵਾ, ਹਨਾ।
ਹੂੰ
ਪਰ ਇੱਕ ਚੀਜ਼ ਇਹੀ ਆ ਕਿ ਸਿਰਫ ਉਹੀ ਚੀਜ਼ ਨਹੀਂ ਜੋ ਗਲਤ ਹੋ ਰਹੀ ਆ, ਨਸ਼ੇ ਵੀ ਨੇ, ਹੋਰ ਵੀ ਬਹੁਤ ਕੁਝ ਆ ਸਮਾਜਿਕ ਮੁੱਦੇ ਨੇ ਜਿਹੜੇ ਮਤਲਬ ਕਿ ਕਦੇ ਕਿਸੇ ਨੇ ਸਾਹਮਣੇ ਹੀ ਨਹੀਂ ਆਉਣ ਦਿੱਤੇ ਜਾਂ ਲਿਆਂਦੇ ਹੀ ਨਹੀਂ ਜਾਂਦੇ, ਤੇ ਜੇ ਆਉਣ ਵੀ ਤਾਂ ਉਹਨਾਂ ਨੂੰ ਦਬਾ ਦਿੱਤਾ ਜਾਂਦਾ ਆ।
ਹੂੰ ਹੂੰ
ਸੋ ਇਸੇ ਕਰਕੇ ਇੱਕ ਤਾਂ ਯੂਥ ਵੀ ਯਾਨੀ ਕਿ ਇੱਥੇ ਰਹਿ ਕੇ ਨਹੀਂ ਖੁਸ਼, ਸਾਰੇ ਚਾਹੁੰਦੇ ਆ ਕਿ punjab ਤੋਂ ਬਾਹਰ ਜਾ ਕੇ ਹੀ ਕੁਛ ਨਾ ਕੁਛ ਕੀਤਾ ਜਾਵੇ। ਤੇ ਇਹੀ ਰੀਜ਼ਨ ਆ ਕਿ ਥੋੜ੍ਹਾ ਜਿਹਾ ਯਾਨੀ ਕਿ ਸੁਧਾਰ ਹੋਵੇ ਸੁਸਾਇਟੀ 'ਚ, ਤੇ ਆਪਣੀ ਰਿਸਪੌਂਸਿਬਿਲਿਟੀ ਤਾਂ ਆਪਣੀ ਆ, ਕਿਉਂਕਿ ਆਪਾਂ ਕਿਸੇ ਨੂੰ ਇੱਕ ਸੰਸਥਾ ਨੂੰ ਆਪਾਂ ਟਾਰਗੇਟ ਨਹੀਂ ਨਾ ਕਰ ਸਕਦੇ, ਕਿਉਂਕਿ ਕਿਤੇ ਨਾ ਕਿਤੇ ਸੁਸਾਇਟੀ ਵਿੱਚ ਆਪਾਂ ਵੀ ਆਉਂਦੇ ਆ, ਤੇ ਰਿਸਪੌਂਸਿਬਿਲਿਟੀ ਆਪਣੀ ਹੀ ਆ ਕਿ ਆਪਾਂ ਆਪਣੇ ਆਲੇ ਦੁਆਲੇ ਨੂੰ ਥੋੜ੍ਹਾ ਜਿਹਾ ਠੀਕ ਰੱਖੀਏ।
ਹੂੰ ਹੂੰ ਨਹੀਂ, ਹੁਣ ਬਹੁਤ ਸਾਰੇ ਸੱਜਣ ਜਿਹੜੇ ਨੇ ਉਹ ਦੁਬਾਰਾ punjab ਵੱਲ ਨੂੰ ਰੁਖ ਕਰਨ ਲੱਗੇ ਨੇ ਕਿ ਆਪਣੇ ਬੱਚਿਆਂ ਦੀ ਜਿਹੜੀ ਸਕੂਲ ਦੀ ਸਟੱਡੀ ਆ ਉਹ ਇੱਧਰ ਕਰਾਉਣ ਲੱਗ ਗਏ ਨੇ।
ਹਾਂਜੀ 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 ਜੀ, ਉਹੀ ਨਾ, ਕਿਤੇ ਨਾ ਕਿਤੇ ਇਹ ਚੀਜ਼ ਆਪਾਂ ਨੂੰ ਪਤਾ ਲੱਗ ਚੁੱਕੀ ਆ ਕਿ ਜੇ ਆਪਾਂ ਹੀ ਜੜ੍ਹਾਂ ਨਾਲ ਨਾ ਜੁੜੇ ਰਵਾਂਗੇ ਤੇ ਅਗਾਂਹ ਆਪਣੇ ਬੱਚੇ ਕਿੱਥੋਂ ਜੁੜਨਗੇ।
ਹੂੰ ਹਾਂ
ਇਸੇ ਕਰਕੇ ਹੀ ਜਿਹੜੇ ਵੀਰ ਭਰਾ ਪਹਿਲਾਂ ਗਏ ਨੇ ਉਹ ਵਾਪਸ ਆ ਰਹੇ ਨੇ, ਤੇ ਹੁਣ ਨੌਜਵਾਨ ਪੀੜ੍ਹੀ ਵੀ ਕੁਛ ਜਿਹੜੀ ਜਾ ਰਹੀ ਆ ਉਹ ਆਪਣਾ ਯਾਨੀ ਕਿ ਕਮਾਈ ਕਰਕੇ ਵਾਪਸ ਆ ਰਹੀ ਆ। ਤੇ ਫਿਰ ਕਈ ਇੱਦਾਂ ਕਰਦੇ ਆ ਕਿ ਚਲੋ ਮਤਲਬ ਕਿ ਜਦੋਂ ਪੈਸੇ ਕੋਲ ਨੇ ਉਦੋਂ ਇੱਧਰ ਆ ਗਏ, ਤੇ ਜਦੋਂ ਪੈਸੇ ਖਤਮ ਹੋਣ ਵਾਲੇ ਫਿਰ ਉੱਧਰ ਜਾ ਕੇ ਕਮਾਈ ਕਰਕੇ ਤੇ ਫਿਰ ਵਾਪਸ ਆ ਗਏ।
ਨਹੀਂ, ਇਹ ਵੀ ਬੜਾ ਇੱਕ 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 ਚੰਗਾ ਚੰਗੀ ਸੋਚ ਆ ਕਿ ਤੁਸੀਂ ਕਮਾਓ, ਕਮਾਉਣ ਲਈ ਹਾਲੇ ਵੀ ਆਪਾਂ ਮਤਲਬ ਘਰੋਂ ਬਾਹਰ ਲੋਕੀ ਵੀ ਜਾਂਦੇ ਨੇ, ਕਈ ਪਿੰਡਾਂ ਤੋਂ ਚੰਡੀਗੜ੍ਹ ਚਲੇ ਜਾਂਦੇ ਨੇ, ਤੇ ਜੇ ਵਿਦੇਸ਼ ਜਾਣ ਲੱਗੇ ਨੇ ਕੋਈ ਨਹੀਂ, ਬਟ ਹਾਂ ਹਾਂ, ਜੜ੍ਹਾਂ ਨਾ ਭੁੱਲੋ।
ਹਾਂਜੀ ਹਾਂਜੀ ਚੰਗੀ ਸੋਚ ਵੀ ਕਿਉਂਕਿ ਹਾਂਜੀ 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 ਪਰ ਤੁਸੀਂ ਆਪਣੀਆਂ ਜੜ੍ਹਾਂ ਨਾ ਨਾ ਭੁੱਲੋ। ਹਾਂਜੀ, ਕਿਉਂਕਿ ਇੱਕ ਇਹੀ ਤਾਂ ਰੀਜ਼ਨ ਆ, ਜੇ ਅੱਜ ਮੈਂ ਹੀ ਮੰਨ ਲਓ ਜੇ ਮੈਂ ਆਪਣੇ ਯਾਨੀ ਕਿ punjab 'ਚ ਨਾ ਰਹੂੰਗਾ ਤੇ ਕੱਲ੍ਹ ਨੂੰ ਮੇਰੇ ਬੱਚੇ ਰਹਿਣਗੇ, ਜਾਂ ਮੈਂ ਉਹਨਾਂ ਨੂੰ ਨਾਲ ਲੈ ਕੇ ਆਊਂਗਾ ਤੇ ਕੱਲ੍ਹ ਨੂੰ ਉਹ ਆਪਣੇ ਨੂੰ ਲੈ ਕੇ ਆਉਣਗੇ।
ਹਾਂ, ਹਮ,
ਇਹ ਇਸੇ ਤਰ੍ਹਾਂ ਹੀ ਤਾਂ punjab ਖਤਮ ਹੋਏਗਾ, ਹੋਰ ਤਾਂ ਕੋਈ ਕਾਰਨ ਹੀ ਨਹੀਂ ਹੈਗਾ। ਜਿੰਨਾ ਚਿਰ punjab 'ਚ punjabi ਨੇ ਓਨਾ ਚਿਰ punjab ਤਾਂ ਕਿਤੇ ਨਹੀਂ ਗਿਆ।
ਕਿਤੇ ਨਹੀਂ ਗਿਆ।
ਹਾਂਜੀ, ਚਾਹੇ ਕਿੰਨੇ ਵੀ ਦੁੱਖ ਤਕਲੀਫਾਂ ਹੋਣ, ਪਰ punjabi ਤਾਂ ਹੈਗੇ ਨੇ।
ਹਾਂ, ਉਸ
ਦੁੱਖ ਤਕਲੀਫਾਂ ਤਾਂ ਆਪਾਂ ਸ਼ੁਰੂ ਤੋਂ ਝੱਲਦੇ ਆਏ ਹਾਂ, ਮੁਗਲਾਂ ਵੇਲਿਆਂ ਤੋਂ ਹਨਾ, ਜਦੋਂ ਵੀ ਜਿੰਨੇ ਵੀ ਹਮਲੇ ਹੁੰਦੇ ਰਹੇ, ਕੋਈ ਵੀ ਸਾਜ਼ਿਸ਼ ਹੋਈ ਹੈ ਸਾਰੀ ਪੰਜਾਬੀਆਂ ਪ੍ਰਤੀ ਜਾਂ ਯਾਨੀ ਕਿ ਆਪਣੇ ਇਲਾਕੇ 'ਚ ਹੀ ਹੋਈ ਹੈ।
ਹਾਂ,
ਸਾਰੇ ਹਮਲਾਵਰ ਜਿਹੜੇ ਆਉਂਦੇ ਸੀ punjab ਵੱਲੋਂ ਹੀ ਆਉਂਦੇ ਰਹੇ ਇੰਡੀਆ ਨੂੰ ਵੀ ਸਾਰੇ ਕਿਤੇ, ਕਿਉਂਕਿ ਸਾਰਾ ਕੁਛ ਆਪਾਂ ਹੀ ਝੱਲਿਆ ਵਾ। ਤੇ ਜੇ ਆਪਾਂ ਹੀ ਹੁਣ ਉਹਨਾਂ ਦੇ ਵਾਰਿਸ ਹੋ ਗਏ ਜਿਨ੍ਹਾਂ ਨੇ ਇਹ ਸਾਰਾ ਕੁਛ ਦੇਖਿਆ ਝੱਲਿਆ, ਤੇ ਤਾਂ ਵੀ ਸਾਨੂੰ punjab ਆਬਾਦ ਕਰਕੇ ਦਿੱਤਾ, ਆਪਾਂ ਉਹਨਾਂ ਦੇ ਵਾਰਿਸ ਹੋ ਕੇ ਹੀ ਇਸ punjab ਨੂੰ ਸਾਂਭ ਨਾ ਸਕੀਏ ਤੇ ਕਿੰਨਾ ਮਾੜੀ ਗੱਲ।
ਤੁਸੀਂ ਬਹੁਤ ਸੋਹਣੇ ਵਿਸ਼ੇ ਦੀਆਂ ਗੱਲਾਂ ਕਰਦੇ ਹੋ।
ਜੀ।
ਜਿੱਦਾਂ ਤੁਸੀਂ ਦੱਸਿਆ ਕਿ ਮਹਾਰਾਣੀ ਜਿੰਦ ਕੌਰ ਜੀ ਦੇ ਬਾਰੇ ਤੁਸੀਂ ਪੜ੍ਹਿਆ, ਆਪਣੇ ਇਤਿਹਾਸ ਦੇ ਨਾਲ ਕਈ ਜਿਹੜੀਆਂ ਕਿਤਾਬਾਂ ਨੇ।
ਹਾਂਜੀ ਹਾਂਜੀ ਹਮ। ਉਹਨਾਂ ਦਾ ਵੀ ਨਾ, ਜਦੋਂ ਮੈਂ ਮਹਾਰਾਣੀ ਜਿੰਦਾ ਕਿਤਾਬ ਨੂੰ ਪੜ੍ਹਿਆ ਨਾ, ਮੈਨੂੰ ਇੰਨਾ ਦੁੱਖ ਉਹਦਾ ਨਹੀਂ ਹੋਇਆ ਕਿ ਜਦੋਂ ਵਿਛੋੜਾ ਪਿਆ, ਮਾਂ ਪੁੱਤ ਦਾ ਵਿਛੋੜਾ ਪੈ ਗਿਆ ਨਾ ਇੱਦਾਂ, ਓਨਾ ਦੁੱਖ ਉਸ ਚੀਜ਼ ਦਾ ਨਹੀਂ।
ਹੂੰ ਹੂੰ
ਅੱਜ ਕਿਸੇ ਨੇ ਪੜ੍ਹੀ ਵੀ ਹੋਊਗੀ ਨਾ ਕਿਤਾਬ ਮਹਾਰਾਣੀ ਜਿੰਦਾ, ਤੇ ਉਹਨੂੰ ਉਹ ਸਭ ਤੋਂ ਜ਼ਿਆਦਾ ਦੁੱਖ ਹੋਇਆ ਹੋਊਗਾ ਕਿ ਜਿਹੜਾ ਆਪਣਿਆਂ ਨੇ ਹੀ ਆਪ ਆਪਣਿਆਂ ਦਾ ਕਤਲੇਆਮ ਕੀਤਾ।
ਹੂੰ
ਜਦੋਂ ਮਹਾਰਾਣਾ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਈ, ਉਸ ਤੋਂ ਬਾਅਦ ਜੋ ਕਤਲੇਆਮ ਹੋਇਆ ਦੋ ਤਿੰਨ ਸਾਲ, ਸਭ ਤੋਂ ਜ਼ਿਆਦਾ ਦੁਖਦਾਈ ਉਹ ਸੀ, ਕਿਉਂਕਿ ਉਹ ਆਪਣਿਆਂ ਹੀ ਆਪਣੇ ਮਾਰੇ ਸੀ। ਕੋਈ ਬੇਗਾਨਾ ਮਾਰ ਜੇ ਉਹ ਤਾਂ ਚਲੋ ਆਪਾਂ ਸਹਿਣ ਕਰ ਦਿੰਦੇ ਹਾਂ ਜਾਂ ਉਹਦੇ ਮਾਰ ਦਿੰਦੇ, ਪਰ ਜਿੱਥੇ ਆਪਣੇ ਹੀ ਮਾਰਦੇ ਹੋਣ, ਆਪ ਨੂੰ ਸਾਜ਼ਿਸ਼ ਦਾ ਵੀ ਨਾ ਪਤਾ ਹੋਵੇ, ਸਾਰਾ ਕੁਛ ਅੰਦਰੋਂ ਅੰਦਰ ਹੀ ਹੁੰਦਾ ਹੋਵੇ, ਤੇ ਉਹ ਸਭ ਤੋਂ ਦੁਖਦਾਈ ਉਹ ਹੁੰਦਾ ਹੈ।
ਹੂੰ ਜੀ।
ਹੁਣ ਆਪਾਂ ਆਪਸ ਵਿੱਚ ਹੀ ਗੱਲ ਕਰ ਲੈਂਦੇ ਹਾਂ ਜਾਂ ਅੱਜ ਦੇ ਟਾਈਮ 'ਚ ਇਹ ਕਹਿ ਦਿੰਦੇ ਹਾਂ ਕਿ ਇਹ ਭਰਾ ਭਰਾ ਨੂੰ ਨਾ ਮਾਰੇ ਮਾਰੇ ਤੇ ਬਾਕੀ ਭਾਵੇਂ ਜੱਗ ਆ ਜੇ ਨਾ।
ਹਾਂ, ਬਾਕੀ ਭਾਵੇਂ ਜੱਗ।
ਹਾਂਜੀ, ਤੇ ਜਾਂ ਉੱਦਾਂ ਅੱਜ ਕੱਲ੍ਹ ਬੜੇ ਯਾਰ ਦੋਸਤ।
ਆਪਣਿਆਂ ਤੋਂ ਅਸੀਂ ਉਮੀਦ ਨਹੀਂ ਕੀਤੀ ਹੁੰਦੀ ਉਹਨਾਂ ਚੀਜ਼ਾਂ ਦੀ, ਸਾਨੂੰ ਦੁੱਖ ਜ਼ਿਆਦਾ ਤਦ ਹੁੰਦਾ।
ਹਾਂਜੀ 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 ਕਿਉਂਕਿ ਉਹ ਜਦੋਂ ਮੈਂ ਕਿਤਾਬ ਪੜ੍ਹ ਰਿਹਾ, ਮੇਰੀਆਂ ਅੱਖਾਂ 'ਚ ਹੰਝੂ ਇਹੀ ਆ ਉਦੋਂ ਆ ਗਏ ਸੀ ਜਦੋਂ ਯਾਨੀ ਕਿ ਉਹ ਕਤਲੇਆਮ ਪੜ੍ਹਿਆ, ਤੇ ਉਦੋਂ ਫਿਰ ਜਦੋਂ ਉਸ ਤੋਂ ਅੱਗੇ ਪੜ੍ਹਿਆ ਨਾ, ਤੇ ਉਹ ਕਤਲੇਆਮ ਦੇ ਪ੍ਰਤੀ ਤੇ ਅਗਲਾ ਕੁਛ ਵੀ ਨਹੀਂ ਕਿਉਂਕਿ ਹੈਗਾ। ਦੁੱਖ ਸੀ, ਵਿਛੋੜਾ ਸੀ ਮਾਂ ਪੁੱਤ ਦਾ, ਮਾਂ ਲਈ ਬਹੁਤ ਜ਼ਿਆਦਾ ਸੀ, ਪਰ ਜੇ ਵੇਖਿਆ ਜਾਵੇ ਉਸ ਪੱਖ ਤੋਂ ਤੇ ਜੋ ਪਹਿਲਾਂ ਹੋ ਗਿਆ ਉਹ ਬਹੁਤ ਵੱਡਾ ਸੀ, ਉਹ ਬਹੁਤ ਜ਼ਿਆਦਾ ਜ਼ੁਲਮ ਹੋਇਆ ਸੀ ਉਹਦੇ ਤੇ।
ਸਾਹਿਲ, ਤੁਸੀਂ ਮਤਲਬ ਇਸ ਗੱਲ ਦੇ ਕਰਕੇ ਬਹੁਤ ਹੀ ਕਾਬਿਲ ਤਾਰੀਫ ਜੀ ਕਿ ਤੁਸੀਂ ਇੱਕੀ ਸਾਲਾਂ ਦੇ ਨੌਜਵਾਨ ਹੋ ਕੇ ਵੀ ਆਪਣੇ ਇਤਿਹਾਸ ਬਾਰੇ ਪੜ੍ਹਦੇ ਹੋ, ਉਸ ਚੀਜ਼ ਦਾ ਦੁੱਖ ਵੀ ਮਨਾਉਂਦੇ ਹੋ।
ਹਾਂਜੀ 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 ਹਾਂਜੀ
ਸੋ ਇਸ ਚੀਜ਼ ਦੀ ਤੁਹਾਡੀ ਬਹੁਤ ਵੱਡੀ ਤਾਰੀਫ ਬਣਦੀ ਹੈ ਤੇ ਪ੍ਰਮਾਤਮਾ ਤੁਹਾਨੂੰ ਹੋਰ ਸੁਮੱਤ ਬਖਸ਼ੇ।
ਤੇ ਹਾਲੇ ਤੱਕ ਇੱਕ ਅਫਸੋਸ ਇਹ ਵੀ ਆ ਕਿ ਇੱਕੀਆਂ ਬਾਈਆਂ ਸਾਲਾਂ ਦੇ ਹੋ ਗਏ ਆ ਤੇ ਪਰ ਫਿਰ ਵੀ ਪ੍ਰੋਪਰ ਚੰਗੀ ਤਰ੍ਹਾਂ ਸੱਚ ਨਹੀਂ ਪਤਾ ਕਿ ਜਿੱਦਾਂ ਪੜ੍ਹਿਆ ਗਿਆ, ਗੁਰਬਾਣੀ ਨਹੀਂ ਪੜ੍ਹੀ ਗਈ ਆਪਾਂ ਨੂੰ, ਯਾਨੀ ਕਿ ਇਤਿਹਾਸ ਨਹੀਂ ਪੜ੍ਹਿਆ ਗਿਆ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਪੂਰਾ ਚੰਗੀ ਤਰ੍ਹਾਂ ਇਤਿਹਾਸ ਨਹੀਂ ਪੜ੍ਹਿਆ ਗਿਆ।
ਜੀ। ਹੂੰ
ਤੇ ਕੋਸ਼ਿਸ਼ ਇਹੀ ਆ ਕਿ ਹੁਣ ਜਲਦ ਤੋਂ ਜਲਦ ਇਤਿਹਾਸ ਨੂੰ ਪੜ੍ਹਨਾ ਨਹੀਂ ਰਚੀਏ ਆਪਣੇ ਅੰਦਰ, ਤੇ ਤਾਂ ਕਿ ਜੋ ਆਪਾਂ ਕਿਸੇ ਹੋਰ ਨੂੰ ਦੱਸ ਸਕੀਏ ਯਾਰ ਇਹ ਸੀ ਸਾਡਾ ਇਤਿਹਾਸ, ਹਨਾ, ਕਿ ਸਾਡੀ ਕੌਮ 'ਚ ਏਡੇ ਏਡੇ ਯੋਧੇ ਹੋਏ ਜਾਂ ਸਾਡੇ ਗੁਰੂ ਪੀਰ ਸੀ ਜਿਹੜੇ, ਹਨਾ, ਕਿ ਸਾਡੇ ਅਸੀਂ ਨਾ ਦੱਸਾਂਗੇ ਤਾਂ ਕੌਣ ਦੱਸੇਗਾ, ਹਨਾ?
ਹੂੰ
ਕੋਈ ਬਾਹਰੋਂ ਆ ਕੇ ਦੱਸੇ ਕਿ ਯਾਰ ਤੁਹਾਡਾ ਆਹ ਗੁਰੂ ਸੀ ਤੇ ਇਹਦੇ ਬਾਰੇ ਮੈਨੂੰ ਕੁਛ ਦੱਸੋ, ਹਨਾ, ਜਾਂ ਮੈਂ ਕੁਛ ਜਾਣਨਾ ਚਾਹੁੰਦਾ, ਤੇ ਜੇ ਸਾਨੂੰ ਨਾ ਪਤਾ ਹੋਏਗਾ ਤੇ ਫਿਰ ਕਿੰਨੀ ਮਾੜੀ ਗੱਲ ਆ। ਕੋਈ ਬਾਹਰੋਂ ਆ ਕੇ ਸਾਨੂੰ ਪੁੱਛ ਰਿਹਾ ਤੇ ਸਾਡੇ ਤੋਂ ਦੱਸਣ ਲਈ ਕੁਛ ਨਹੀਂ ਹੈਗਾ।
ਤੁਹਾਡੀ ਵਰਗੀ ਸੋਚ ਜੇ ਸਾਰਿਆਂ ਦੀ ਹੋਵੇ, ਇਨਕਲੂਡਡ ਸਾਡੀ ਵੀ ਵਿੱਚੇ ਹੋਵੇ, ਜਾਂ ਹਰ ਇੱਕ ਨੌਜਵਾਨ ਇਦਾਂ ਹੀ ਕਿਤਾਬਾਂ ਪੜ੍ਹਨ ਦੀ ਰੁਚੀ, ਚੰਗੇ ਵਿਸ਼ੇ ਨੂੰ ਪੜ੍ਹਨ ਦੀ ਸੋਚ ਰੱਖੇ, ਤੇ ਜੋ ਅੱਜ ਸਮਾਜ ਦੇ ਵਿੱਚ ਅਸੀਂ ਵੇਖ ਰਹੇ ਹਾਂ ਤੇ ਉਹ ਰੱਬ ਮਿਹਰ ਕਰੇ ਕਿ ਵੇਖਣ ਨੂੰ ਨਾ ਮਿਲੇ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਬੜੀ ਛੋਟੀ ਉਮਰ ਦੇ ਵਿੱਚ ਨਾ ਬੰਦੇ ਬੜੇ ਜਿਹੜੇ ਨੇ ਉਹ ਗਲਤ ਸਟੈਪ ਚੁੱਕ ਲੈਂਦੇ ਨੇ, ਢਾਣੀ ਦੇ ਵਿੱਚ ਬਹਿ ਕੇ ਵਿਗੜ ਜਾਂਦੇ ਨੇ, ਜਾਂ ਫੋਨਾਂ ਦੇ ਉੱਤੋਂ ਹੀ ਕੋਈ ਇਹੋ ਜਿਹੇ ਪੰਗੇ ਲੈ ਆਉਂਦੇ ਨੇ ਕਿ ਜਿਹੜੀ ਆਪਣੀ ਉਮਰ ਨੂੰ ਖਰਾਬ ਕਰ ਲੈਂਦੇ ਨੇ।
ਹਾਂਜੀ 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 ਹੂੰ ਹੂੰ
ਤੇ ਤੁਸੀਂ ਇਹ ਚੀਜ਼ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਿਆ ਜੀ।
ਹਾਂਜੀ, ਦੇਖੋ, ਕਿਤਾਬਾਂ ਨਾਲ ਜੁੜੇ ਰਹੀਏ ਨਾ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਬੰਦਾ ਆਪਣੀਆਂ ਜੜ੍ਹਾਂ ਨਾਲ ਜੁੜਿਆ ਰਹਿੰਦਾ, ਆਪਣੇ ਆਪ ਨਾਲ ਜੁੜਿਆ ਰਹਿੰਦਾ ਹੈ।
ਹੂੰ
ਕੋਈ ਵੀ ਤੁਸੀਂ ਕਿਤਾਬ ਪੜ੍ਹਦੇ ਹੋ, ਦੇਖੋ ਇੱਕ ਤਾਂ ਤੁਹਾਡਾ ਟਾਈਮ ਚੰਗੇ ਪਾਸੇ ਲੱਗੇਗਾ, ਹਨਾ।
ਹੂੰ
ਕਿਤਾਬਾਂ ਪੜ੍ਹੋਗੇ, ਪੜ੍ਹਨ ਦੀ ਰੁਚੀ ਬਣੇਗੀ ਤੇ ਨਾਲੋਂ ਨਾਲ ਤੁਸੀਂ ਜਦੋਂ ਕਿਤਾਬਾਂ ਪੜ੍ਹੀ ਜਾਓਗੇ ਤੁਹਾਡਾ ਮਿਆਰ ਉੱਚਾ ਹੁੰਦਾ ਜਾਏਗਾ ਨਾ ਪੜ੍ਹਨ ਦਾ।
ਹੂੰ
ਤੁਸੀਂ ਗੁਰਬਾਣੀ ਆਟੋਮੈਟਿਕ ਪੜ੍ਹੋਗੇ, ਤੁਸੀਂ ਗੁਰਬਾਣੀ ਪੜ੍ਹੋਗੇ, ਲਗਾਤਾਰ ਪੜ੍ਹੋਗੇ, ਤੁਹਾਨੂੰ ਉਹਦੀ ਸਮਝ ਵੀ ਆਏਗੀ।
ਜੀ।
ਇੱਦਾਂ ਨਹੀਂ ਕਿ ਤੁਹਾਨੂੰ ਯਾਨੀ ਕਿ ਵਿਆਖਿਆ ਵੇਖਣ ਦੀ ਬਾਰ-ਬਾਰ ਲੋੜ ਪਏਗੀ, ਪਰ ਜੇ ਤੁਸੀਂ ਲਗਾਤਾਰ ਮਨ ਨਾਲ ਪੜ੍ਹੋਗੇ, ਦਿਲ ਲਾ ਕੇ ਪੜ੍ਹੋਗੇ, ਕੁਛ ਵੀ ਕਰਦੇ ਹੋ ਦਿਲ ਲਾ ਕੇ, ਤੇ ਉਹਦੀ ਤੁਹਾਡੇ ਤੇ ਆਟੋਮੈਟਿਕ ਮਿਹਰ ਹੁੰਦੀ ਹੈ, ਪਰਮਾਤਮਾ ਮਿਹਰ ਜ਼ਰੂਰ ਕਰਦਾ।
ਸਾਹਿਲ, ਇੱਕ ਚੀਜ਼ ਹੋਰ ਕੀ ਹਮੇਸ਼ਾ ਸੁਣਨ ਨੂੰ ਮਿਲਦਾ ਸੀ ਕਿ ਇੱਕ ਸ਼ਾਇਰ ਅਹ, ਅਹ, ਸਾਹਿਲ, ਇੱਕ ਚੀਜ਼ ਹੋਰ ਕੀ ਹਮੇਸ਼ਾ ਸੁਣਨ ਨੂੰ ਮਿਲਦਾ ਸੀ ਕਿ ਇੱਕ ਸ਼ਾਇਰ ਨੂੰ ਜਾਂ ਇੱਕ ਲੇਖਕਕਾਰ ਨੂੰ ਇਕੱਲਾਪਨ ਬਹੁਤ ਪਸੰਦ ਆ।
ਦੇਖੋ, ਇੱਕ ਤਾਂ ਇਹ ਆ ਕਿ ਜਦੋਂ ਆਪਾਂ ਲਿਖੀਏ ਤੇ ਰੌਲੇ ਗੋਲੇ 'ਚ ਨਹੀਂ ਲਿਖਿਆ ਜਾਂਦਾ।
ਹੂੰ ਹੂੰ
ਇਕਾਂਤ ਹੋਵੇ ਤਾਂ ਇਨਸਾਨ ਆਪਣੇ ਆਪ ਅੰਦਰੋਂ ਕੁਛ ਨਾ ਕੁਛ ਲੱਭ ਲਿਆਉਂਦਾ ਹੈ, ਜਾਂ ਜਦੋਂ ਪਰਮਾਤਮਾ ਆਮਦ ਹੁੰਦੀ ਆ ਤੇ ਇਕਾਂਤ ਵਿੱਚ ਵਧੀਆ ਰਹਿੰਦਾ ਮਾਹੌਲ, ਕਿਉਂਕਿ ਇਕੱਲਾਪਨ ਹੋਵੇ ਤਾਂ ਆਪਣੀਆਂ ਜਿੱਦਾਂ ਕਹਿ ਸਕਦੇ ਹਾਂ ਵੀ ਜੋ ਦਿਮਾਗ ਦੀਆਂ ਪੇਚੀਦਗੀਆਂ ਹੁੰਦੀਆਂ ਉਹਨਾਂ ਨਾਲ ਬੰਦਾ ਜੂਝਦਾ ਆ ਤੇ ਕੁਛ ਨਾ ਕੁਛ ਇੱਦਾਂ ਦਾ ਲਿਖਦਾ ਆ ਜੋ ਹਰ ਇੱਕ ਦੇ ਪਸੰਦ ਆਵੇ ਤੇ ਜਾਂ ਜੋ ਕੋਈ ਯਾਰ ਸਮਾਜ ਦਾ ਸੱਚ ਲਿਖਿਆ ਜਾਂਦਾ ਹੈ।
ਹੂੰ
ਹਾਂਜੀ,
ਕੋਈ ਤੁਹਾਡਾ ਆਪਣਾ ਸ਼ੇਅਰ ਹੋਵੇ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ?
ਮੇਰਾ ਇੱਕ ਸ਼ੇਰ ਸੀ ਕਿ ਇਹ ਗੱਲ ਹੀ ਉਹਦੇ ਵਿੱਚ ਕੀਤੀ ਯਾਰ ਮਾਰ ਦੀ ਕੁਛ, ਮਤਲਬ ਕਿ ਵੱਖੋ ਵੱਖਰੇ ਟੌਪਿਕ ਆ, ਹਰ ਸ਼ੇਰ ਦਾ ਆਪਣਾ ਹੀ ਮੀਨਿੰਗ ਆ ਕਿ ਨਵਿਆਂ ਕਰਕੇ ਯਾਰ ਪੁਰਾਣੇ ਭੁੱਲੀ ਦੇ ਨਹੀਂ, ਆਪਣੀ ਜਾਤ ਤੇ ਆਪਣੇ ਲਾਹਣੇ ਭੁੱਲੀ ਦੇ ਨਹੀਂ, ਤੇ ਨਮਕ ਹਰਾਮੀ ਕਰਨ ਤੋਂ ਪਹਿਲਾਂ ਸੋਚ ਲਵੀਂ, ਨਾਲ ਕਿਸੇ ਦੇ ਖਾਧੇ ਦਾਣੇ ਭੁੱਲੀ ਦੇ ਨਹੀਂ, ਤੇ ਬੇਸ਼ੱਕ ਜਿੱਥੇ ਮਰਜ਼ੀ ਆਪਣਾ ਸਿਰ ਝੁਕਾ, ਪਰ ਯਾਦ ਰੱਖੀ ਕਿ ਆਪਣੇ ਬਾਣੇ ਭੁੱਲੀ ਦੇ ਨਹੀਂ। ਬੇਸ਼ੱਕ ਜਿੱਥੇ ਮਰਜ਼ੀ ਆਪਣਾ ਸਿਰ ਝੁਕਾ, ਪਰ ਯਾਦ ਰੱਖੀ ਕਿ ਆਪਣੇ ਬਾਣੇ ਭੁੱਲੀ ਦੇ ਨਹੀਂ। ਤੇ ਇੱਕ ਬਰਾਬਰ ਵੇਖਣ ਸਭ ਨੂੰ ਐਸੇ ਸ਼ਾਸਕ, ਰਣਜੀਤੇ ਵਾਂਗ ਜੇ ਹੋਵਣ ਕਾਣੇ ਭੁੱਲੀ ਦੇ ਨਹੀਂ, ਭੁੱਲੀ ਦੇ ਨਹੀਂ।
ਵਾਹ ਜੀ ਵਾਹ।
ਤੇ ਜ਼ਰੂਰੀ ਨਹੀਂ ਕਿ ਆਪਾਂ ਹੁਣ ਮਤਲਬ ਵੀ ਬਹੁਤ ਵਧੀਆ ਗੱਲਾਂ ਕਰ ਰਹੇ ਹਾਂ ਤੇ ਮੈਂ ਸਿਰਫ ਤੇ ਸਿਰਫ ਇਹੀ ਲਿਖਦਾ ਹੋਵਾਂ। ਮੈਂ ਕੋਸ਼ਿਸ਼ ਕਰਦਾ ਹਰ ਇੱਕ ਟੌਪਿਕ ਤੇ ਲਿਖਾਂ, ਜਿੱਦਾਂ ਪਿਆਰ ਤੇ ਵੀ ਲਿਖਿਆ ਵਾ, ਪਰ ਇਹ ਵੀ ਹੈ ਨਾ ਪਿਆਰ ਨੂੰ ਆਪਾਂ ਕਿਸ ਵੇਅ ਨਾਲ ਲਿਖਦੇ ਹਾਂ।
ਹੂੰ
ਜਿੱਦਾਂ ਇੱਕ ਮੇਰੀ shayri ਬੜੀ ਪਸੰਦ ਕੀਤੀ ਗਈ ਸੀ ਲੋਕਾਂ ਵੱਲੋਂ ਕਿ ਜਦ ਵੀ ਉਹਦੇ ਬੁੱਲਾਂ ਹਰਕਤ ਕੀਤੀ ਏ, ਫਾਦਰ ਪੰਡਤ ਤੇ ਜਦ ਵੀ ਉਹਦੇ ਬੁੱਲਾਂ ਹਰਕਤ ਕੀਤੀ ਏ, ਫਾਦਰ ਪੰਡਤ ਮੁੱਲਾਂ ਹਰਕਤ ਕੀਤੀ ਏ, ਤੇ ਆਪੇ ਸੋਚੋ ਮੇਰਾ ਹਾਲ ਕੀ ਕਰਦੀ ਹੋਊ, ਜਿਹਨੂੰ ਤੱਕ ਕੇ ਫੁੱਲਾਂ ਹਰਕਤ ਕੀਤੀ ਏ।
ਇਹ ਥੋੜਾ ਉੱਚੀ ਬੋਲੀ। ਹਾਂ। ਹੂੰ ਹੂੰ
ਕਿ ਹੁਣੇ ਉਹਨੇ ਪੈਰ ਪਾਇਆ ਸਾਡੇ ਵਿਹੜੇ 'ਚ, ਮੈਥੋਂ ਪਹਿਲਾਂ ਮੇਰੀਆਂ ਕੁੱਲਾਂ ਹਰਕਤ ਕੀਤੀ ਏ।
ਤੇ ਉਹ ਮੇਰੇ ਤੇ ਪਾਬੰਦੀ ਲਾਉਣਾ ਚਾਹੁੰਦੀ ਏ, ਬਾਪ ਤੋਂ ਮਿਲੀਆਂ ਖੁੱਲਾਂ ਹਰਕਤ ਕੀਤੀ ਏ, ਹਰਕਤ ਕੀਤੀ ਏ।
ਵਾਹ ਜੀ।
ਜਾਂ ਮੈਂ ਕਿਸੇ ਚੀਜ਼ ਨੂੰ ਕੰਪੇਅਰ ਕਰਕੇ ਉਹਦੇ ਨਾਲ ਕਹਿ ਰਿਹਾ ਵਾਂ ਤੇ ਜਾਂ ਮੈਂ ਸਿੱਧਾ ਹੀ ਕਹਿ ਰਿਹਾ ਵਾਂ ਕਿ ਤੂੰ ਇਦਾਂ ਕੀਤਾ, ਤੂੰ ਉਦਾਂ ਕੀਤਾ, ਥੋੜਾ ਸਹੀ ਨਹੀਂ ਲੱਗਦਾ।
ਹੂੰ
ਤੇ ਨਾਲੇ ਅੱਜ ਕੱਲ ਯੂਥ ਇਹ ਸੁਣ ਸੁਣ ਕੇ ਪੱਕ ਚੁੱਕਿਆ ਵਾ।
ਹੂੰ ਹੂੰ
ਜਿੱਦਾਂ ਆਪਾਂ Satinder sartaj ਜੀ ਉਹਨਾਂ ਨੂੰ ਸੁਣਦੇ ਹਾਂ, ਉਹ ਕਿਤੇ ਨਾ ਕਿਤੇ ਕੁਦਰਤ ਨਾਲ ਹੀ ਤੁਲਨਾ ਕਰਦੇ ਆ, ਭਾਵੇਂ ਉਹ ਇਸ਼ਕ ਲਿਖਦੇ ਆ ਜਾਂ ਕੁਛ ਵੀ ਲਿਖਦੇ ਆ, ਕਿਸੇ ਨਾ ਕਿਸੇ ਰੁੱਖ ਨਾਲ ਕਰ ਦੇਣਗੇ, ਕਿਸੇ ਜੀਵ ਨਾਲ ਕਰ ਦੇਣਗੇ, ਪਾਣੀ ਨਾਲ ਕਰ ਦੇਣਗੇ, ਹਵਾ ਨਾਲ ਕਰ ਦੇਣਗੇ, ਮਤਲਬ ਕਿ ਕਿਸੇ ਨਾ ਕਿਸੇ ਨਾਲ ਕੰਪੈਰੀਜ਼ਨ ਹੁੰਦਾ ਆ ਤੇ ਉਹ ਚੀਜ਼ ਵੀ ਵਧੀਆ ਲੱਗਦੀ ਆ।
ਹੂੰ ਹੂੰ ਹਾਂ।
ਦੇਖੋ ਹੁਣ ਜਿੱਦਾਂ ਕਹਿ ਦਿੰਦੇ ਆ ਕਿ ਤੇਰਾ ਮੁਖ ਚੰਨ ਵਰਗਾ ਜਾਂ ਤੇਰਾ ਮੁਖ ਫੁੱਲਾਂ ਜਿਹਾ, ਹਨਾ, ਤੇ ਇਹ ਚੀਜ਼ ਥੋੜੀ ਕੰਪੈਰੀਜ਼ਨ ਜਦੋਂ ਹੁੰਦਾ ਆ, ਇੱਕ ਬੰਦੇ ਸੋਚਦਾ ਵੀ ਆ ਕਿ ਯਾਰ ਫੁੱਲ ਵਰਗਾ ਮੁਖ, ਮੁਖ ਫੁੱਲ ਵਰਗਾ ਮੁਖ ਕਿਹੋ ਜਿਹਾ ਹੋਏਗਾ, ਹਨਾ, ਕੋਮਲ ਹੋਏਗਾ, ਸੁੰਦਰ ਹੋਏਗਾ, ਹਨਾ, ਮਹਿਕਾਂ ਮਾਰਦਾ ਹੋਏਗਾ।
ਹੂੰ ਹਾਂ
ਤੇ ਜਾਂ ਆਪਾਂ ਸਿੱਧਾ ਹੀ ਕਹਿ ਦੇਣਾ ਵੀ ਸੋਹਣਾ ਆ, ਉਹ ਥੋੜੀ ਉਹਦੀ ਵੈਲਿਊ ਜੀ ਘੱਟ ਜਾਂਦੀ ਸ਼ਬਦਾਂ ਦੀ ਵੀ ਤੇ ਨਾਲੇ, ਹਨਾ।
ਹੂੰ ਹਾਂ, ਕਿ ਇੱਕ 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 ਵਜ਼ਨ ਮਿਲ ਜਾਂਦਾ ਗੱਲ ਨੂੰ।
ਹਾਂਜੀ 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 ਵਜ਼ਨ ਮਿਲ ਜਾਂਦਾ ਤੇ ਵਜ਼ਨ ਵਿੱਚ ਕੀਤੀ ਹੀ ਗੱਲ ਸਿਰੇ ਚੜ੍ਹਦੀ ਆ।
ਸੋ Sahilpreet, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਜੋ ਤੁਸੀਂ ਆਪਣੇ ਬਾਰੇ ਆਪਣੀ ਸੋਚ ਦੱਸੀ, ਸੋ ਸੁਣ ਕੇ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ
ਪਰਮਾਤਮਾ ਕਰੇ ਤੁਹਾਡੀ ਇਸੇ ਤਰ੍ਹਾਂ ਕਿਤਾਬਾਂ ਨਾਲ ਰੁਚੀ ਬਣੀ ਰਵੇ, ਤੁਸੀਂ ਚੰਗਾ ਲਿਖਦੇ ਰਹੋ, ਚੰਗਾ ਪੜ੍ਹਦੇ ਰਹੋ।
ਹਾਂਜੀ।
ਤੇ
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਫਿਰ ਤੋਂ ਇੱਕ ਵਾਰ, ਕਿਉਂਕਿ ਜੇ ਤੁਸੀਂ ਇਹ ਮੌਕਾ ਨਾ ਦਿੰਦੇ ਤੇ ਸ਼ਾਇਦ ਇਹ ਗੱਲਾਂ ਕਦੇ ਬਾਹਰ ਨਾ ਆਉਂਦੀਆਂ।
ਨਹੀਂ, ਮੌਕਾ ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਕਿ ਪ੍ਰਮਾਤਮਾ ਨੇ ਸਾਨੂੰ ਸਮੱਤ ਬਖਸ਼ੀ ਹੈ ਕਿ ਅਸੀਂ ਹਮੇਸ਼ਾ ਹੀ ਆਪਣੇ ਚੈਨਲ leading punjab ਦੇ ਉੱਤੇ ਕੋਈ ਚੰਗੇ ਵਿਸ਼ੇ ਦੇ ਨਾਲ, ਕੋਈ ਚੰਗੇ ਬੰਦੇ ਦੇ ਨਾਲ, ਸੋ ਹਮੇਸ਼ਾ ਹੀ ਅਸੀਂ ਇੱਕ ਚੰਗੇ ਵਿਸ਼ੇ ਦੇ ਨਾਲ, ਚੰਗੇ ਇਨਸਾਨ ਦੇ ਨਾਲ ਗੱਲ ਕਰੀਏ।
ਹਾਂਜੀ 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 ਹਾਂਜੀ
ਸੋ ਇਹ ਸਭ ਕੁਝ ਪ੍ਰਮਾਤਮਾ ਦੀ ਲੀਲਾ। ਸੋ ਤੁਹਾਡੇ ਨਾਲ ਗੱਲ ਕਰਕੇ ਮੈਂ ਇੱਕ ਵਾਰੀ ਤੋਂ ਫੇਰ ਕਹਿਣਾ ਕਿ ਬਹੁਤ ਵਧੀਆ ਲੱਗਿਆ ਕਿ ਛੋਟੀ ਉਮਰ ਦੇ ਵਿੱਚ ਹੀ ਤੁਸੀਂ ਕਿਤਾਬਾਂ ਦੇ ਨਾਲ ਪਿਆਰ ਪਾਇਆ, ਚੰਗਾ ਲਿਖਦੇ ਹੋ, ਚੰਗੀ ਗੱਲਬਾਤ ਦਾ ਵਿਸ਼ਾ ਰੱਖਦੇ ਹੋ।
ਹਾਂਜੀ ਹਾਂਜੀ।
ਸੋ ਧੰਨਵਾਦ ਜੀ ਬਹੁਤ ਬਹੁਤ। ਇੱਕ ਵਾਰੀ ਤੋਂ ਫੇਰ ਸਵਾਗਤ ਹੈ ਸਾਰੇ ਦਰਸ਼ਕਾਂ ਦਾ leading punjab ਤੇ। ਦਿਓ ਜੀ ਇਜਾਜ਼ਤ, ਮਿਲਦੇ ਹਾਂ ਕਿਸੇ ਚੰਗੇ ਵਿਸ਼ੇ ਦੇ ਨਾਲ, ਚੰਗੀ ਗੱਲਬਾਤ ਦੇ ਨਾਲ। ਸੋ ਸਾਡੇ ਨਾਲ ਬਣੇ ਰਹੋ ਜੀ leading punjab ਦੇ ਉੱਤੇ। ਧੰਨਵਾਦ ਜੀ।